ਹਾਂਜੀ, ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਵੀ ਦਬਾ ਲਓ, ਤਾਂ ਕਿ ਜੋ ਵੀ ਨਵੀਂ ਵੀਡੀਓ ਬਣਦੀ ਆ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਆਪਾਂ ਕਰ ਰਹੇ ਹਾਂ ਜੀ ਇੰਡੀਅਨ ਹਿਸਟਰੀ ਦਾ ਟੌਪਿਕ ਗੁਪਤ ਸਾਮਰਾਜ। ਗੁਪਤ ਸਾਮਰਾਜ ਦੇ ਕੁਝ ਆਪਾਂ ਐਮ ਸੀ ਕਿਊ ਕਰ ਰਹੇ ਹਾਂ। ਸ਼ੁਰੂ ਕਰਦੇ ਹਾਂ ਆਪਾਂ। ਪਹਿਲਾ ਜਿਹੜਾ ਐਮ ਸੀ ਕਿਊ ਆ, ਪਹਿਲਾ ਪ੍ਰਸ਼ਨ ਕੀ ਆ? ਗੁਪਤ ਸਾਮਰਾਜ ਦਾ ਮੋਢੀ ਕੌਣ ਸੀ? ਇਹ ਤੋਂ ਪਹਿਲਾਂ ਆਪਾਂ ਛੋਟੇ-ਛੋਟੇ ਟੌਪਿਕ ਪੜ੍ਹੇ ਸੀ ਪਿਛਲੀ ਵੀਡੀਓ ਦੇ ਵਿੱਚ। ਉਹਦੇ ਵਿੱਚ ਆਪਾਂ ਸ਼ੱਕ, ਕੁਸ਼ਾਨ, ਸਾਤਵਾਹਨ ਪੜ੍ਹੇ ਸੀ। ਕੁਸ਼ਾਨ ਵੰਸ਼ ਜਦੋਂ ਖਤਮ ਹੁੰਦਾ ਗਾ, ਕੁਸ਼ਾਨ ਵੰਸ਼ ਤੋਂ ਬਾਅਦ ਗੁਪਤ ਸਾਮਰਾਜ ਦੀ ਜਿਹੜੀ ਨੀਂਹ ਰੱਖੀ ਜਾਂਦੀ ਆ। ਠੀਕ ਹੈ ਜੀ, ਗੁਪਤ ਸਾਮਰਾਜ ਦੀ ਨੀਂਹ ਕੀ ਤੋਂ ਬਾਅਦ ਰੱਖੀ ਗਈ, ਕਿਹੜੇ ਵੰਸ਼ ਤੋਂ ਬਾਅਦ ਰੱਖੀ ਗਈ ਆ? ਤਾਂ ਉਹ ਕੁਸ਼ਾਨ ਵੰਸ਼ ਤੋਂ ਬਾਅਦ, ਜਦੋਂ ਕੁਸ਼ਾਨਾਂ ਦਾ ਖਾਤਮਾ ਹੋ ਗਿਆ ਤਾਂ ਜਿਹੜਾ ਇੰਡੀਆ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਵੰਡਿਆ ਗਿਆ, ਕੁਸ਼ਾਨ ਰਾਜ ਖਤਮ ਹੋ ਗਏ, ਤਾਂ ਉਹਦੇ ਵਿੱਚ ਜਿਹੜਾ ਅੱਜ ਕੱਲ੍ਹ ਦਾ ਉੱਤਰ ਪ੍ਰਦੇਸ਼ ਆ, ਉੱਤਰ ਪ੍ਰਦੇਸ਼ ਦੇ ਵਿੱਚ ਪ੍ਰਯਾਗਰਾਜ, ਪ੍ਰਯਾਗ ਜਿਹਨੂੰ ਆਪਾਂ ਇਲਾਹਾਬਾਦ ਕਹਿੰਦੇ ਆ, ਇਲਾਹਾਬਾਦ ਦੇ ਵਿੱਚ ਗੁਪਤ ਵੰਸ਼ ਦੀ ਨੀਂਹ ਰੱਖੀ ਗਈ ਸੀ। ਤੇ ਕੁਐਸਚਨ ਇਹੀ ਹੈ ਵੀ ਗੁਪਤ ਸਾਮਰਾਜ ਦੀ ਨੀਂਹ ਕਿਹਨੇ ਰੱਖੀ ਆ, ਪਹਿਲਾ ਬੰਦਾ ਕੌਣ ਆ, ਮੋਢੀ ਕੌਣ ਆ, ਪਿਤਾਮਾ ਕੌਣ ਆ? ਤਾਂ ਉਹ ਸੀ ਜੀ ਸ਼੍ਰੀ ਗੁਪਤ। ਠੀਕ ਹੈ ਜੀ, ਸ਼੍ਰੀ ਗੁਪਤ ਰਾਜਾ ਹੋਇਆ, ਗੁਪਤ ਸਾਮਰਾਜ ਦਾ ਪਹਿਲਾ ਰਾਜਾ ਹੋਇਆ। ਦੋ ਸੌ ਪਚੱਤਰ ਤੋਂ ਲੈ ਕੇ ਤਿੰਨ ਸੌ ਈਸਵੀ ਦੇ ਵਿਚਾਲੇ ਇਹਨੇ ਰਾਜ ਕੀਤਾ ਗਾ, ਦੋ ਸੌ ਪਚੱਤਰ ਤੋਂ ਲੈ ਕੇ ਤਿੰਨ ਸੌ ਈਸਵੀ। ਵੀ ਗੁਪਤ ਸਾਮਰਾਜ ਦੀ ਨੀਂਹ ਕਿਹਨੇ ਰੱਖੀ ਆ? ਉਹ ਰੱਖੀ ਆ ਜੀ ਸ਼੍ਰੀ ਗੁਪਤ ਨੇ। ਪ੍ਰਯਾਗ ਰਾਜ, ਪ੍ਰਯਾਗ ਇਲਾਹਾਬਾਦ ਦੇ ਵਿੱਚ ਇਹਨੇ ਗੁਪਤ ਸਾਮਰਾਜ ਦੀ ਨੀਂਹ ਰੱਖੀ ਆ ਤੇ ਦੋ ਸੌ ਪਚੱਤਰ ਈਸਵੀ ਤੋਂ ਲੈ ਕੇ ਤਿੰਨ ਸੌ ਈਸਵੀ ਤੱਕ ਇਹਨੇ ਰਾਜ ਕੀਤਾ। ਤੇ ਜਦੋਂ ਇਹ ਗੱਦੀ ਤੇ ਬੈਠਾ ਸੀ, ਇਹ ਕਿਸੇ ਨਾ ਕਿਸੇ ਦੇ ਅਧੀਨ ਰਾਜਾ ਸੀਗਾ, ਇਹ ਸੁਤੰਤਰ ਰਾਜਾ ਨਹੀਂ ਸੀ। ਇਸੇ ਕਰਕੇ ਇਹਨੇ ਮਹਾਰਾਜ ਦੀ ਉਪਾਧੀ ਧਾਰਨ ਕੀਤੀ ਹੋਈ ਸੀਗੀ। ਠੀਕ ਹੈ ਜੀ, ਪਹਿਲਾ ਰਾਜਾ ਕੌਣ ਆ ਗੁਪਤ ਵੰਸ਼ ਦਾ ਜਿਹਨੇ ਗੁਪਤ ਵੰਸ਼ ਦੀ ਨੀਂਹ ਰੱਖੀ ਆ? ਤਾਂ ਉਹ ਸ਼੍ਰੀ ਗੁਪਤ ਆ। ਸ਼੍ਰੀ ਗੁਪਤ ਤੋਂ ਬਾਅਦ ਇਹਦਾ ਮੁੰਡਾ ਬਹਿੰਦਾ ਗੱਦੀ ਤੇ, ਉਹਦਾ ਨਾਂ ਸੀ ਘਟੋਤਕੱਚ। ਤੇ ਘਟੋਤਕੱਚ ਤੋਂ ਬਾਅਦ ਜਿਹੜਾ ਅਗਲਾ ਰਾਜਾ ਆਉਂਦਾ ਗਾ, ਗੁਪਤ ਰਾਜਿਆਂ ਦਾ ਕਹਿ ਲਈਏ ਵਾਸਤਵਿਕ ਜਾਂ ਮਹਾਨ ਪਹਿਲਾ ਰਾਜਾ ਮੰਨਿਆ ਜਾਂਦਾ, ਉਹ ਚੰਦਰਗੁਪਤ ਪਹਿਲਾ ਗਾ। ਠੀਕ ਹੈ ਜੀ, ਪਹਿਲਾਂ ਸ਼੍ਰੀ ਗੁਪਤ ਆ ਗਿਆ, ਸ਼੍ਰੀ ਗੁਪਤ ਦਾ ਮੁੰਡਾ ਆਊ ਘਟੋਤਕੱਚ, ਉਹਦਾ ਮੁੰਡਾ ਆਊ ਅੱਗੇ ਚੰਦਰਗੁਪਤ ਪਹਿਲਾ। ਚਲੋ ਅੱਗੇ ਆਪਾਂ ਪੜਾਂਗੇ। ਦੂਸਰਾ ਕੁਐਸਚਨ ਹੈ ਵੀ ਗੁਪਤ ਸੰਮਤ ਕਿਹਨੇ ਚਲਾਇਆ ਸੀਗਾ? ਹੁਣ ਜਿਵੇਂ ਸ਼ੱਕ ਸੰਮਤ ਚਲਾਇਆ ਸੀ, ਕੁਸ਼ਾਨ ਵੰਸ਼ ਦੇ ਰਾਜੇ ਕਨਿਸ਼ਕ ਨੇ ਚਲਾਇਆ ਸੀ। ਵੀ ਜਿਵੇਂ ਜਿਵੇਂ ਸਾਮਰਾਜ ਆਈ ਗਏ, ਜਿਵੇਂ ਜਿਵੇਂ ਕਹਿ ਲਈਏ ਵੰਸ਼ ਆਉਂਦੇ ਸੀਗੇ, ਉਹਨਾਂ ਦੇ ਕੋਈ ਨਾ ਕੋਈ ਰਾਜੇ ਆਪੋ ਆਪਣਾ ਕੈਲੰਡਰ ਜਾਰੀ ਕਰਦੇ, ਸੰਮਤ ਜਾਰੀ ਕਰਦੇ ਸੀ। ਤਾਂ ਹੁਣ ਗੁਪਤ ਰਾਜਿਆਂ ਦੇ ਵਿੱਚੋਂ ਵੀ ਇੱਕ ਰਾਜੇ ਨੇ ਆਪਣਾ ਕੈਲੰਡਰ ਜਾਰੀ ਕੀਤਾ ਸੀ, ਤੇ ਉਹ ਰਾਜਾ ਕਿਹੜਾ ਗਾ? ਉਹ ਤੀਜਾ ਰਾਜਾ ਇਸ ਵੰਸ਼ ਦਾ। ਜਿਵੇਂ ਸ਼੍ਰੀ ਗੁਪਤ ਦਾ ਮੁੰਡਾ ਘਟੋਤਕੱਚ ਆ, ਤੇ ਘਟੋਤਕੱਚ ਦਾ ਮੁੰਡਾ ਕਿਹੜਾ ਗਾ ਜੀ? ਉਹ ਹੈਗਾ ਚੰਦਰਗੁਪਤ ਪਹਿਲਾ। ਤਾਂ ਗੁਪਤ ਸੰਮਤ ਜਿਹੜਾ ਕਿਹਨੇ ਚਲਾਇਆ? ਉਹ ਚੰਦਰਗੁਪਤ ਪਹਿਲੇ ਨੇ ਚਲਾਇਆ ਸੀਗਾ ਤਿੰਨ ਸੌ ਵੀਹ ਦੇ ਵਿੱਚ। ਕਈ ਕਿਤਾਬਾਂ ਤਿੰਨ ਸੌ ਉੱਨੀ ਵੀਹ ਵੀ ਕਹਿੰਦੀਆਂ ਨੇ, ਪਰ ਆਪਾਂ ਤਿੰਨ ਸੌ ਵੀਹ ਪੜ੍ਹ ਲੈਂਦੇ ਹਾਂ। ਤਿੰਨ ਸੌ ਵੀਹ ਦੇ ਵਿੱਚ ਇਹ ਬੰਦੇ ਨੇ ਚੰਦਰਗੁਪਤ ਪਹਿਲੇ ਨੇ ਕੀ ਹੈ ਜੀ, ਇੱਕ ਤਾਂ ਇਹ ਬੰਦੇ ਨੇ ਮਹਾਰਾਜ ਧਰਾਜ ਦੀ ਉਪਾਧੀ ਧਾਰਨ ਕੀਤੀ। ਕਹਿਣ ਦਾ ਮਤਲਬ ਗੁਪਤਿਆਂ ਦਾ ਵਾਸਤਵਿਕ ਪਹਿਲਾ ਰਾਜਾ ਹੀ ਮੰਨਿਆ ਜਾਂਦਾ, ਅਸਲੀ ਰਾਜਾ ਹੀ ਮੰਨਿਆ ਜਾਂਦਾ, ਕਿਉਂਕਿ ਜਿਹੜਾ ਇਹਦਾ ਪਿਓ ਸੀ, ਇਹਦਾ ਦਾਦਾ ਸੀ, ਇਹਦਾ ਪਿਓ ਘਟੋਤਕਚ ਸੀ ਤੇ ਉਹਦਾ ਗਾਹਾਂ ਉਹਦਾ ਪਿਓ ਸ਼੍ਰੀ ਗੁਪਤ ਸੀ, ਉਹ ਮਹਾਰਾਜ ਸੀਗੇ। ਉਹਨਾਂ ਨੇ ਉਪਾਧੀ ਧਾਰਨ ਕੀਤੀ ਮਹਾਰਾਜ ਦੀ, ਮਤਲਬ ਉਹ ਕਿਸੇ ਨਾ ਕਿਸੇ ਦੇ ਗੁਲਾਮ ਸੀ। ਪਰ ਇਹ ਬੰਦਾ ਚੰਦਰਗੁਪਤ ਪਹਿਲਾ ਜਿਹੜਾ ਇਹ ਸੁਤੰਤਰ ਹੋ ਗਿਆ ਸੀਗਾ, ਇਹ ਸੁਤੰਤਰ ਹੋ ਗਿਆ ਸੀ। ਇਹਨੇ ਮਹਾਰਾਜ ਧਰਾਜ ਦੀ ਉਪਾਧੀ, ਮਹਾਰਾਜ ਧਰਾਜ ਦੀ ਉਪਾਧੀ ਵੀ ਧਾਰਨ ਕੀਤੀ ਤੇ ਆਪਦਾ ਇਹਨੇ ਕੈਲੰਡਰ ਵੀ ਜਾਰੀ ਕੀਤਾ ਸੀ। ਤਾਂ ਦੂਜੇ ਕੁਐਸਚਨ ਦਾ ਆਨਸਰ ਕੀ ਆ ਗਿਆ ਜੀ? ਚੰਦਰਗੁਪਤ ਪਹਿਲਾ। ਤੀਸਰਾ ਕੁਐਸਚਨ ਆ ਗਿਆ ਜੀ, ਸਮੁੰਦਰਗੁਪਤ ਦਾ ਸ਼ਾਸਨਕਾਲ ਕੀ ਸੀ? ਹੁਣ ਜਦੋਂ ਚੰਦਰਗੁਪਤ ਪਹਿਲਾ ਮਰ ਜੂ, ਚੰਦਰਗੁਪਤ ਪਹਿਲੇ ਦਾ ਮੁੰਡਾ ਗੱਦੀ ਤੇ ਬੈਠੂ, ਉਹਦਾ ਨਾਂ ਸੀ ਸਮੁੰਦਰਗੁਪਤ। ਤਾਂ ਸਮੁੰਦਰਗੁਪਤ ਦਾ ਟਾਈਮ ਪੀਰੀਅਡ ਕੀ ਸੀ? ਤਿੰਨ ਸੌ ਪੈਂਤੀ ਤੋਂ ਲੈ ਕੇ ਤਿੰਨ ਸੌ ਪਚੱਤਰ ਈਸਵੀ ਦੇ ਵਿਚਾਲੇ। ਠੀਕ ਹੈ ਜੀ। ਸਮੁੰਦਰਗੁਪਤ ਨੂੰ ਆਪਾਂ ਭਾਰਤੀ ਨਪੋਲੀਅਨ ਨਪੋਲੀਅਨ ਵੀ ਕਿਹਾ ਜਾਂਦਾ ਹੈਗਾ, ਵੀ ਕਿਹੜੇ ਰਾਜੇ ਨੂੰ ਭਾਰਤੀ ਨਪੋਲੀਅਨ ਕਿਹਾ ਜਾਂਦਾ। ਅਗਲਾ ਕੁਐਸਚਨ ਵੀ ਇਹੀ ਆ, ਸਮੁੰਦਰਗੁਪਤ ਨੂੰ ਭਾਰਤੀ ਨਪੋਲੀਅਨ ਕਿਹਾ ਜਾਂਦਾ, ਇਹ ਕਿਹਨੇ ਕਿਹਾ ਸੀ, ਕਿਹੜੇ ਇਤਿਹਾਸਕਾਰ ਨੇ ਇਹਨੂੰ ਇਹ ਉਪਾਧੀ ਦਿੱਤੀ ਆ? ਇਹ ਦਿੱਤੀ ਆ ਜੀ ਬੀ ਏ ਸਮਿਥ ਨੇ। ਇਹ ਅੰਗਰੇਜ਼ ਇਤਿਹਾਸਕਾਰ ਆ। ਇਹ ਬੰਦੇ ਨੇ ਨਪੋਲੀਅਨ ਦੇ ਨਾਲ ਇਹਦੀ ਤੁਲਨਾ ਕੀਤੀ ਹੈ ਸਮੁੰਦਰਗੁਪਤ ਦੀ, ਕਿਉਂਕਿ ਨਪੋਲੀਅਨ ਫਰਾਂਸ ਦਾ ਹੋਇਆ, ਉਹਨੇ ਬਹੁਤ ਸਾਰੀਆਂ ਉੱਥੇ ਜੰਗਾਂ ਲੜੀਆਂ ਸੀ, ਬਹੁਤ ਤਕੜਾ ਯੋਧਾ ਸੀ, ਉਹਦੇ ਨਾਲ ਸਮੁੰਦਰਗੁਪਤ ਦੀ ਤੁਲਨਾ ਕੀਤੀ ਆ। ਇਸੇ ਕਰਕੇ ਸਮੁੰਦਰਗੁਪਤ ਨੂੰ ਭਾਰਤੀ ਨਪੋਲੀਅਨ ਕਿਹਾ ਜਾਂਦਾ ਹੈਗਾ। ਤੇ ਸਮੁੰਦਰਗੁਪਤ ਨੇ ਤਿੰਨ ਸੌ ਪੈਂਤੀ ਤੋਂ ਲੈ ਕੇ ਤਿੰਨ ਸੌ ਪਚੱਤਰ ਈਸਵੀ ਤੱਕ ਰਾਜ ਕੀਤਾ ਸੀ। ਤੇ ਇਹ ਬੰਦੇ ਨੇ ਭਾਰਤ ਦੇ ਜਿਹੜਾ ਆਪਣਾ ਆਰੀਆ ਵਰਤ, ਜਿਹੜਾ ਆਪਾਂ ਉੱਤਰ ਭਾਰਤ ਕਹਿੰਦੇ ਆ, ਕਿਉਂਕਿ ਆਰੀਆ ਲੋਕ ਵੀ ਤਾਂ ਹੀ ਵਸੇ ਸੀਗੇ, ਆਰੀਆ ਸੱਭਿਅਤਾ ਵੀ ਸੀਗੀ, ਤੇ ਆਰੀਆ ਵਰਤ ਦੇ ਜਾਂ ਉੱਤਰ ਭਾਰਤ ਦੇ ਨੌ ਰਾਜਿਆਂ ਨੂੰ ਹਰਾਇਆ ਸੀ। ਤੇ ਇਸੇ ਤਰ੍ਹਾਂ ਦੱਖਣ ਭਾਰਤ ਦੇ ਵਿੱਚ ਉਹਨੇ ਬਾਰਾਂ ਰਾਜਿਆਂ ਨੂੰ ਹਰਾਇਆ ਸੀ। ਵੀ ਬੰਦਾ ਤਕੜਾ ਸੀ, ਲੜਾਈਆਂ ਲੜਾਈਆਂ ਬਹੁਤ ਲੜਦਾ ਸੀਗਾ, ਜਿੱਤਦਾ ਸੀ, ਇਸੇ ਕਰਕੇ ਇਹਨੂੰ ਭਾਰਤੀ ਨਪੋਲੀਅਨ ਵੀ ਕਿਹਾ ਜਾਂਦਾ। ਤੇ ਨਪੋਲੀਅਨ ਕਿਹਨੇ ਕਿਹਾ ਸੀਗਾ ਜੀ? ਬੀ ਏ ਸਮਿਥ ਨੇ ਕਿਹਾ ਸੀ। ਪੰਜਵਾਂ ਕੁਐਸਚਨ ਆ ਗਿਆ, ਪ੍ਰਯਾਗ ਪ੍ਰਯਾਗ ਪ੍ਰਸ਼ਸਤੀ ਤੋਂ ਕਿਹੜੇ ਰਾਜੇ ਬਾਰੇ ਜਾਣਕਾਰੀ ਮਿਲਦੀ ਆ? ਹੁਣ ਪ੍ਰਯਾਗ ਪ੍ਰਸ਼ਸਤੀ, ਪ੍ਰਯਾਗ ਹੈਗਾ ਇਲਾਹਾਬਾਦ ਨੂੰ ਕਹਿੰਦੇ ਆਪਾਂ, ਪ੍ਰਸ਼ਸਤੀ ਮਤਲਬ ਇਲਾਹਾਬਾਦ 'ਚ ਜਾਂ ਪ੍ਰਯਾਗ ਸ਼ਹਿਰ ਦੇ ਵਿੱਚ ਇੱਕ ਪ੍ਰਸ਼ਸਤੀ ਲਿਖੀ ਆ, ਪ੍ਰਸ਼ੰਸਾ ਦੇ ਵਿੱਚ ਉਹਦੇ ਬਾਰੇ ਲਾਈਨਾਂ ਲਿਖੀਆਂ ਨੇ ਵੀ ਉਹ ਕਿਹੜੇ ਰਾਜੇ ਬਾਰੇ ਜਾਣਕਾਰੀ ਮਿਲਦੀ ਆ। ਠੀਕ ਹੈ ਜੀ। ਤਾਂ ਪੰਜਵੇਂ ਦਾ ਉੱਤਰ ਕੀ ਆਊਗਾ? ਸਮੁੰਦਰਗੁਪਤ ਬਾਰੇ। ਇਹ ਵੀ ਸਮੁੰਦਰਗੁਪਤ ਬਾਰੇ ਆ। ਤੇ ਸਮੁੰਦਰਗੁਪਤ ਦਾ ਜਿਹੜਾ ਨਾ ਇੱਕ ਦਰਬਾਰ ਕਵੀ ਸੀ ਹਰੀਸੇਨ, ਹਰੀਸੇਨ ਇਹਦਾ ਸਮੁੰਦਰਗੁਪਤ ਦਾ ਦਰਬਾਰ ਕਵੀ ਆ। ਹੁਣ ਜਦੋਂ ਦਰਬਾਰ ਕਵੀ ਆ ਤੇ ਦਰਬਾਰ ਕਵੀ ਦਾ ਕੰਮ ਕੀ ਹੁੰਦਾ? ਆਪਦੇ ਰਾਜੇ ਦੀ ਮਹਿਮਾ ਕਰਨਾ। ਤਾਂ ਹੁਣ ਹਰੀਸੇਨ ਨੇ ਆਪਦੇ ਰਾਜੇ ਬਾਰੇ, ਸਮੁੰਦਰਗੁਪਤ ਬਾਰੇ ਇੱਕ ਪ੍ਰਸ਼ਸਤੀ ਲਿਖਿਆ ਤੀ, ਪ੍ਰਸ਼ੰਸਾ ਦੇ ਵਿੱਚ ਪੋਸਟਰ ਲਵਾਤੇ ਸੀਗੇ ਇੱਕ ਥਾਂ, ਮਤਲਬ ਕੰਧ ਤੇ ਕਹਿ ਲਈਏ ਉਕਰਾਤਾ ਸੀ, ਲਿਖਤਾ ਸੀਗਾ, ਉਹਦੀ ਪ੍ਰਸ਼ੰਸਾ ਕਰਤੀ ਸੀਗੀ ਵੀ ਪ੍ਰਯਾਗ ਪ੍ਰਸ਼ਸਤੀ ਕਿਹੜੇ ਰਾਜੇ ਬਾਰੇ ਦੱਸਦੀ ਆ? ਉਹ ਦੱਸਦੀ ਆ ਜੀ ਸਮੁੰਦਰਗੁਪਤ ਬਾਰੇ। ਛੇਵਾਂ ਕੁਐਸਚਨ ਆ ਗਿਆ ਜੀ, ਕਿਹੜੇ ਗੁਪਤ ਰਾਜੇ ਦਾ ਵਿਆਹ ਲਿੱਛਵੀ ਰਾਜਕੁਮਾਰੀ ਨਾਲ ਹੋਇਆ ਸੀਗਾ? ਤਾਂ ਇਹ ਰਾਜਾ ਭਾਈ ਚੰਦਰਗੁਪਤ ਪਹਿਲਾ ਸੀ, ਜਿਹੜਾ ਚੰਦਰਗੁਪਤ ਪਹਿਲਾ ਰਾਜਾ ਗਾ, ਜਿਹਨੇ ਗੁਪਤ ਸੰਮਤ ਚਲਾਇਆ ਸੀਗਾ। ਉਹਨੇ ਲਿੱਛਵੀ ਵੰਸ਼ ਦੀ ਰਾਜਕੁਮਾਰੀ ਸੀ ਕੁਮਾਰ ਦੇਵੀ, ਉਹਦੇ ਨਾਲ ਵਿਆਹ ਕਰਵਾਇਆ ਸੀ। ਵੀ ਕਿਹੜੇ ਗੁਪਤ ਰਾਜੇ ਨੇ ਲਿੱਛਵੀ ਵੰਸ਼ ਦੇ ਨਾਲ ਵਿਵਾਹਕ ਸੰਬੰਧ ਕਾਇਮ ਕੀਤੇ ਸੀ? ਤਾਂ ਚੰਦਰਗੁਪਤ ਪਹਿਲਾ ਸੀ। ਚੰਦਰਗੁਪਤ ਪਹਿਲਾ, ਗਾਹਾਂ ਚੰਦਰਗੁਪਤ ਪਹਿਲੇ ਦੇ ਮੁੰਡਾ ਹੋਇਆ ਸਮੁੰਦਰਗੁਪਤ, ਇਸੇ ਕਰਕੇ ਸਮੁੰਦਰਗੁਪਤ ਨੂੰ ਲਿੱਛਵੀ ਦੋਹਤਾ ਵੀ ਕਹਿੰਦੇ ਆ। ਇਹ ਵੀ ਧਿਆਨ ਰੱਖਿਓ ਵੀ ਚੰਦਰਗੁਪਤ ਪਹਿਲੇ ਦਾ ਮੁੰਡਾ ਕੌਣ ਆ ਜੀ? ਸਮੁੰਦਰਗੁਪਤ। ਤੇ ਸਮੁੰਦਰਗੁਪਤ ਨੂੰ ਕੀ ਕਹਿੰਦੇ ਨੇ? ਲਿੱਛਵੀ ਦੋਹਤਾ, ਕਿਉਂਕਿ ਉਹਦੀ ਮਾਂ ਲਿੱਛਵੀ ਵੰਸ਼ ਨਾਲ ਸੰਬੰਧ ਰੱਖਦੀ ਆ, ਇਸੇ ਕਰਕੇ ਲਿੱਛਵੀ ਦੋਹਤਾ ਕਿਹਨੂੰ ਕਿਹਾ ਜਾਂਦਾ? ਸਮੁੰਦਰਗੁਪਤ ਨੂੰ ਕਿਹਾ ਜਾਂਦਾ। ਅੱਗੇ ਸੱਤਵਾਂ ਆ ਗਿਆ ਜੀ, ਗੁਪਤ ਕਾਲ ਦੇ ਵਿੱਚ ਜਿਹੜਾ ਮਹਾਨ ਗਣਿਤਕਾਰ ਹੋਇਆਗਾ ਉਹ ਕੌਣ ਹੋਇਆਗਾ? ਇਹ ਵੀ ਬੜਾ ਫੇਮਸ ਕਹਿ ਲਈਏ ਇੰਪੋਰਟੈਂਟ ਕੁਐਸਚਨ ਆ ਗੁਪਤ ਕਾਲ ਦਾ, ਵੀ ਇੱਥੇ ਮਹਾਨ ਗਣਿਤਕਾਰ ਕੌਣ ਹੋਇਆ? ਉਹ ਆਰੀਆ ਭੱਟ ਹੋਇਆ। ਆਰੀਆ ਭੱਟ ਨੇ ਜ਼ੀਰੋ ਦੀ ਖੋਜ ਕੀਤੀ ਆ, ਦਸ਼ਮਲਵ ਪ੍ਰਣਾਲੀ ਦੀ ਖੋਜ ਕੀਤੀ ਆ, ਹੋਰ ਕਈ ਇਹਨੇ ਖੋਜਾਂ ਕੀਤੀਆਂ ਜਿਹਦੇ ਕਰਕੇ ਇਹ ਗੁਪਤ ਕਾਲ ਦਾ ਮਹਾਨ ਗਣਿਤਕਾਰ ਹੋਇਆ। ਠੀਕ ਹੈ ਜੀ, ਆਰੀਆ ਭੱਟ ਇਹਨੇ ਇਹ ਮਤਲਬ ਗਣਿਤਕਾਰ ਹੋਇਆ ਗੁਪਤ ਕਾਲ ਦਾ। ਅੱਠਵਾਂ ਕੁਐਸਚਨ ਆ ਗਿਆ ਜੀ, ਬਕਾਟਕ ਕੌਣ ਸੀ? ਬਕਾਟਕ ਕੌਣ ਸੀ? ਬਕਾਟਕ ਗੁਪਤ ਕਾਲ ਦੇ ਸਮਕਾਲੀ ਹੋਏ ਆ। ਇਹ ਬ੍ਰਾਹਮਣ ਸੀਗੇ, ਇਹ ਜਾਤ ਪੱਖੋਂ ਬ੍ਰਾਹਮਣ ਸੀ। ਇਹ ਕੁਐਸਚਨ ਵੀ ਪੇਪਰਾਂ 'ਚ ਪੁੱਛਿਆ ਗਿਆ ਵੀ ਬਕਾਟਕ ਕੌਣ ਸੀਗੇ? ਕਸ਼ੱਤਰੀ ਸੀਗੇ, ਬ੍ਰਾਹਮਣ ਸੀ, ਵੈਸ਼ ਸ਼ੂਦਰ? ਇਹ ਭਾਈ ਬ੍ਰਾਹਮਣ ਸੀਗੇ। ਨੌਵਾਂ ਕੁਐਸਚਨ ਆ ਗਿਆ ਜੀ, ਚੀਨੀ ਯਾਤਰੀ ਫਾਹਿਆਨ ਕਿਸ ਦੇ ਸਮੇਂ ਭਾਰਤ ਆਇਆ ਸੀਗਾ? ਚੀਨੀ ਯਾਤਰੀ, ਇਹ ਪਹਿਲਾ ਚੀਨੀ ਯਾਤਰੀ ਹੈ ਜਿਹੜਾ ਆਪਣੇ ਇੰਡੀਆ ਦੇ ਵਿੱਚ ਆਉਂਦਾਗਾ, ਤੇ ਉਹਦਾ ਨਾਂ ਕੀ ਹੈ ਜੀ? ਫਾਹਿਆਨ। ਤੇ ਇਹਨੇ ਇੱਕ ਕਿਤਾਬ ਵੀ ਲਿਖੀ ਸੀ ਫਾਹਿਆਨ ਨੇ, ਇਹਦਾ ਨਾਂ ਵੀ ਫੱਫੇ ਤੇ ਤੇ ਕਿਤਾਬ ਵੀ ਫੱਫੇ ਤੇ ਪੈਂਦੀ ਆ। ਤੇ ਕਿਤਾਬ ਦਾ ਨਾਂ ਕੀ ਆ? ਫੋ ਕਬੋਕੀ। ਤੇ ਇਹ ਕਿਹਦੇ ਦਰਬਾਰ 'ਚ ਭਾਰਤ ਆਇਆ ਸੀ? ਇਹ ਆਇਆ ਸੀ ਚੰਦਰਗੁਪਤ ਦੂਜੇ ਦੇ ਦਰਬਾਰ 'ਚ। ਹੁਣ ਚੰਦਰਗੁਪਤ ਦੋ ਰਾਜੇ ਹੋਣਗੇ ਇਹਦੇ ਵਿੱਚ, ਚੰਦਰਗੁਪਤ ਪਹਿਲਾ ਜਿਹੜਾ ਸਮੁੰਦਰਗੁਪਤ ਦਾ ਪਿਓ ਸੀ। ਹੁਣ ਜਦੋਂ ਸਮੁੰਦਰਗੁਪਤ ਦੇ ਵੀ ਅੱਗੇ ਦੋ ਮੁੰਡੇ ਹੁੰਦੇ ਆ, ਸਮੁੰਦਰਗੁਪਤ ਦੇ ਦੋ ਮੁੰਡੇ ਨੇ, ਇੱਕ ਦਾ ਨਾਂ ਰਾਮਗੁਪਤ ਆ ਤੇ ਦੂਜੇ ਦਾ ਨਾਂ ਹੈਗਾ ਚੰਦਰਗੁਪਤ ਦੂਜਾ, ਜਿਹਨੂੰ ਆਪਾਂ ਬਿਕਰਮਾਦਿੱਤਿਆ ਕਹਿੰਦੇ ਆ। ਉਹੀ ਹੈ ਇਹ ਚੰਦਰਗੁਪਤ ਦੂਜਾ ਜਿਹਦੇ ਦਰਬਾਰ ਦੇ ਵਿੱਚ ਚੀਨੀ ਯਾਤਰੀ ਫਾਹਿਆਨ ਭਾਰਤ ਆਇਆ ਸੀਗਾ ਜੀ। ਦਸਵਾਂ ਕੁਐਸਚਨ ਆ, ਮੰਦਸੌਰ ਦੀ ਜਿਹੜੀ ਪ੍ਰਸ਼ਸਤੀ ਆ ਉਹ ਕਿਸ ਰਾਜੇ ਬਾਰੇ ਆ? ਮੰਦਸੌਰ ਦੀ ਪ੍ਰਸ਼ਸਤੀ ਇਹ ਹੈਗੀ ਆ ਜੀ ਸਕੰਦਗੁਪਤ ਬਾਰੇ। ਤਾਂ ਦਸਵੇਂ ਦਾ ਉੱਤਰ ਆ ਜੂਗਾ ਏ। ਜਿਹੜਾ ਸਕੰਦਗੁਪਤ ਆ ਇਹ ਵੀ ਗੁਪਤ ਰਾਜਾ ਹੋਇਆ, ਇਹਦੇ ਬਾਰੇ ਮੰਦਸੌਰ ਜਿਹੜਾ ਸ਼ਹਿਰ ਆ ਉੱਥੇ ਪ੍ਰਸ਼ਸਤੀ ਲਿਖੀ ਆ। ਜਿਵੇਂ ਪ੍ਰਯਾਗ ਪ੍ਰਸ਼ਸਤੀ ਲਿਖੀ ਸੀ ਸਮੁੰਦਰਗੁਪਤ ਬਾਰੇ, ਮੰਦਸੌਰ ਕਿਹਦੇ ਬਾਰੇ ਲਿਖਿਆ ਜੀ? ਸਕੰਦਗੁਪਤ ਦੇ ਬਾਰੇ ਲਿਖੀ ਆ। ਗਿਆਰਵਾਂ ਕੁਐਸਚਨ ਆ ਗਿਆ ਜੀ, ਗੁਪਤ ਸ਼ਾਸਕਾਂ ਦਾ ਧਰਮ ਕਿਹੜਾ ਸੀ? ਹੁਣ ਜਿਹੜੇ ਗੁਪਤ ਰਾਜੇ ਸੀਗੇ, ਗੁਪਤ ਰਾਜੇ ਕਿਹੜੇ ਧਰਮ ਨੂੰ ਮੰਨਦੇ ਸੀਗੇ? ਤਾਂ ਗੁਪਤ ਰਾਜੇ ਮੰਨਦੇ ਸੀ ਹਿੰਦੂ ਧਰਮ ਨੂੰ, ਠੀਕ ਹੈ ਜੀ, ਜਿਹਦੇ ਵਿੱਚ ਇਹ ਸ਼ਿਵ ਜਾਂ ਵਿਸ਼ਨੂੰ ਇਹ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਸੀ। ਗੁਪਤ ਰਾਜਿਆਂ ਦਾ ਧਰਮ ਕਿਹੜਾ ਸੀ? ਹਿੰਦੂ ਧਰਮ ਸੀਗਾ। ਬਾਰ੍ਹਵਾਂ ਕੁਐਸਚਨ ਆ ਗਿਆ ਜੀ, ਗੁਪਤ ਸਾਮਰਾਜ ਦੀ ਰਾਜਧਾਨੀ ਕਿਹੜੀ ਸੀਗੀ? ਤਾਂ ਗੁਪਤ ਸਾਮਰਾਜ ਦੀ ਰਾਜਧਾਨੀ ਰਹੀ ਹੈ ਜੀ ਪਾਟਲੀਪੁੱਤਰ। ਤਾਂ ਇਹਨਾਂ ਦੀ ਜਿਹੜੀ ਗੁਪਤ ਰਾਜਿਆਂ ਦੀ ਰਾਜਧਾਨੀ ਸੀ ਉਹ ਪਾਟਲੀਪੁੱਤਰ ਰਹੀ ਆ। ਤੇਰ੍ਹਵਾਂ ਕੁਐਸਚਨ ਆ ਗਿਆ, ਪੰਚਤੰਤਰ ਦਾ ਲੇਖਕ ਕੌਣ ਆ? ਵੀ ਪੰਚਤੰਤਰ ਕਿਤਾਬ ਆ, ਇਹ ਕਹਾਣੀਆਂ ਦੀ ਕਿਤਾਬ ਆ, ਇਹਦੇ ਵਿੱਚ ਬੱਚਿਆਂ ਨੂੰ ਮੋਟੀਵੇਟ ਕਰਨ ਦੇ ਲਈ ਕਹਾਣੀਆਂ ਲਿਖੀਆਂ ਨੇ। ਤਾਂ ਇਹ ਪੰਜ, ਮਤਲਬ ਇਹਦੇ ਵਿੱਚ ਪੰਜ ਗੱਲਾਂ ਨੇ, ਪੰਜ ਸਿਧਾਂਤ ਲਿਖੇ ਨੇ ਮੇਨ। ਤੇ ਇਹ ਲਿਖੀ ਕਿਹਨੇ ਆ? ਪੰਚਤੰਤਰ ਲਿਖੀ ਆ ਜੀ ਵਿਸ਼ਨੂੰ ਸ਼ਰਮਾ। ਵਿਸ਼ਨੂੰ ਸ਼ਰਮਾ ਇੱਕ ਪੰਡਤ ਸੀਗਾ, ਉਹਨੇ ਲਿਖੀ ਸੀ। ਵਿਸ਼ਨੂੰ ਸ਼ਰਮਾ ਇਹਦਾ ਲੇਖਕ ਆ ਪੰਚਤੰਤਰ ਕਿਤਾਬ ਦਾ। ਚੌਦਵਾਂ ਕੁਐਸਚਨ ਆ ਗਿਆ ਜੀ, ਦੇਵੀ ਚੰਦਰ ਗੁਪਤਮ। ਦੇਵੀ ਚੰਦਰ ਗੁਪਤਮ ਇਹ ਨਾਟਕ ਕਿਹਨੇ ਲਿਖਿਆ ਹੈਗਾ? ਇਹ ਨਾਟਕ ਲਿਖਿਆ ਜੀ ਵਿਸਾਖਾ ਦੱਤ ਨੇ। ਵਿਸਾਖਾ ਦੱਤ ਨੇ ਇਹ ਨਾਟਕ ਲਿਖਿਆ ਹੈਗਾ। ਤੇ ਇਹ ਨਾਟਕ ਕਿਹਦੇ ਬਾਰੇ ਆ? ਇਹ ਜਿਹੜਾ ਸਮੁੰਦਰਗੁਪਤ ਦਾ, ਸਮੁੰਦਰਗੁਪਤ ਦੇ ਦੋ ਮੁੰਡੇ ਹੁੰਦੇ ਆ। ਜਦੋਂ ਸਮੁੰਦਰਗੁਪਤ ਮਰ ਜਾਂਦਾ ਹੈਗਾ, ਉਹ ਤੋਂ ਬਾਅਦ ਉਹਦਾ ਵੱਡਾ ਮੁੰਡਾ ਗੱਦੀ ਤੇ ਬਹਿੰਦਾ ਰਾਮਗੁਪਤ। ਬਾਅਦ ਚ ਰਾਮਗੁਪਤ ਮਰ ਜਾਂਦਾ ਗਾ, ਉਹਦਾ ਛੋਟਾ ਭਾਈ ਰਾਮਗੁਪਤ ਦਾ ਬਹਿ ਜਾਂਦਾ ਗੱਦੀ ਤੇ, ਉਹਦਾ ਨਾਂ ਸੀ ਚੰਦਰਗੁਪਤ ਦੂਜਾ। ਇਹਨਾਂ ਦੋਨਾਂ ਭਰਾਵਾਂ ਦੇ ਜੀਵਨ ਤੇ ਇਹ ਕਿਤਾਬ ਲਿਖੀ ਹੋਈ ਆ ਦੇਵੀ ਚੰਦਰਗੁਪਤਮ। ਜਦੋਂ ਰਾਮਗੁਪਤ ਮਰ ਜਾਂਦਾ, ਰਾਮਗੁਪਤ ਦੀ ਜਿਹੜੀ ਪਤਨੀ ਹੁੰਦੀ ਆ, ਵਿਧਵਾ ਹੁੰਦੀ ਆ, ਉਹਦਾ ਨਾਂ ਸੀ ਧਰੁਵ ਦੇਵੀ। ਤੇ ਧਰੁਵ ਦੇਵੀ ਦਾ ਵਿਆਹ ਬਾਅਦ ਚ ਉਹਦੇ ਰਾਮਗੁਪਤ ਦੇ ਛੋਟੇ ਭਰਾ ਨਾਲ ਹੋ ਜਾਂਦਾ ਗਾ। ਇਸੇ ਕਰਕੇ ਇਹਨਾਂ ਦੇ ਜੀਵਨ ਤੇ ਇਹ ਜਿਹੜੀ ਕਹਿ ਲਈਏ ਕਿਤਾਬ ਨਾਟਕ ਲਿਖਿਆ ਦੇਵੀ ਚੰਦਰਗੁਪਤਮ, ਵੀ ਧਰੁਵ ਦੇਵੀ ਦਾ ਵਿਆਹ ਹੋ ਗਿਆ ਸੀ ਚੰਦਰਗੁਪਤ ਨਾਲ। ਤੇ ਇਹ ਕਿਤਾਬ ਕਿਹਨੇ ਲਿਖਿਆ ਜੀ? ਵਿਸਾਖਾ ਦੱਤ ਨੇ। ਵੀ ਵਿਸਾਖਾ ਦੱਤ ਨੇ ਇਹਨਾਂ ਦੇ ਜੀਵਨ ਬਾਰੇ ਇਹ ਕਿਤਾਬ ਲਿਖੀ ਆ ਦੇਵੀ ਚੰਦਰਗੁਪਤਮ। ਪੰਦਰਵਾਂ ਕੁਐਸਚਨ ਆ ਗਿਆ ਜੀ, ਅਜੰਤਾ ਦੀਆਂ ਗੁਫਾਵਾਂ ਹਨ। ਅਜੰਤਾ ਦੀਆਂ ਗੁਫਾਵਾਂ ਜਿਹੜੀਆਂ ਨੇ ਨਾ, ਇਹ ਬੁੱਧ ਧਰਮ ਦੇ ਨਾਲ ਹੀ ਰਿਲੇਟਡ ਨੇ, ਸੰਬੰਧਿਤ ਨੇ। ਤੇ ਇਹ ਗੁਫਾਵਾਂ ਕਿਹੜੀ ਸਟੇਟ ਦੇ ਵਿੱਚ ਆ? ਇਹ ਹੈਗੀਆਂ ਜੀ ਮਹਾਰਾਸ਼ਟਰ ਦੇ ਵਿੱਚ। ਤਾਂ ਇਹਦਾ ਉੱਤਰ ਆ ਗਿਆ ਮਹਾਰਾਸ਼ਟਰ। ਸੋਲ੍ਹਵਾਂ ਕੁਐਸਚਨ ਆ ਗਿਆ ਜੀ, ਚੰਦਰਗੁਪਤ ਦੂਜਾ ਇਹਨੇ ਆਪਣੀ ਪੁੱਤਰੀ ਪ੍ਰਭਾਵਤੀ ਗੁਪਤ ਦਾ ਵਿਆਹ ਕਿਹਦੇ ਨਾਲ ਕੀਤਾ ਸੀਗਾ? ਤਾਂ ਇਹ ਕੀਤਾ ਸੀਗਾ ਜੀ ਨਾਗਵੰਸ਼ ਦਾ ਰਾਜਾ ਸੀਗਾ, ਉਹਦੇ ਨਾਲ ਕੀਤਾ ਸੀਗਾ। ਤੇ ਉਹ ਰਾਜੇ ਦਾ ਨਾਮ ਕੀ ਸੀਗਾ ਉਹ ਦੱਸਣਾ ਆਪਾਂ। ਤਾਂ ਸੋਲ੍ਹਵੇਂ ਦਾ ਕੀ ਆ ਜਾਊਗਾ ਜੀ? ਬੀ ਉੱਤਰ ਆ ਜੂ, ਰੁਦਰਸੇਨ ਦੂਜਾ। ਠੀਕ ਹੈ, ਚੰਦਰਗੁਪਤ ਦੂਜੇ ਨੇ ਆਪਣੀ ਪੁੱਤਰੀ ਪ੍ਰਭਾਵਤੀ ਦਾ ਵਿਆਹ ਕਿਹਦੇ ਨਾਲ ਕੀਤਾ ਸੀ? ਰੁਦਰਸੇਨ ਦੂਜੇ ਦੇ ਨਾਲ ਕੀਤਾ ਸੀ। ਰੁਦਰਸੇਨ ਦੂਜੇ ਦੇ ਨਾਲ ਇਹਨੇ ਆਪਣੀ ਕੁੜੀ ਦਾ ਵਿਆਹ ਕਰਤਾ ਸੀ। ਮਤਲਬ ਜੇ ਕਹਿ ਲਈਏ ਵੀ ਚੰਦਰਗੁਪਤ ਦੂਜੇ ਨੇ ਕਿਹੜੇ ਵੰਸ਼ ਨਾਲ ਆਪਦੇ ਵਿਵਾਹਕ ਸੰਬੰਧ ਬਣਾਏ ਜਾਂ ਆਪਦੇ ਪੁੱਤਰ ਜਾਂ ਧੀ ਵਿਆਹੀ ਸੀ, ਧੀ ਦਾ ਵਿਆਹ ਕੀਤਾ ਸੀ ਇਹਨੇ ਰੁਦਰਸੇਨ ਦੂਜੇ ਦੇ ਨਾਲ। ਰੁਦਰਸੇਨ ਦੂਜਾ ਇਹ ਕਹਿ ਲਈਏ ਵੀ ਨਾਗਵੰਸ਼ ਦਾ ਰਾਜਾ ਸੀ, ਉਹਦੇ ਨਾਲ ਵਿਆਹ ਕੀਤਾ ਸੀਗਾ ਰੁਦਰਸੇਨ ਦੂਜੇ ਨਾਲ। ਸਤਾਰਵਾਂ ਆ ਗਿਆ ਜੀ, ਵਕਾਟਕ ਵੰਸ਼ ਦਾ ਰਾਜ ਸੀ। ਜਿਹੜੇ ਵਕਾਟਕ ਵੰਸ਼ ਵਾਲੇ ਸੀਗੇ, ਇਹ ਵੀ ਗੁਪਤ ਕਾਲ ਦੇ ਸਮਕਾਲੀ ਜੇ ਰਹੇ ਨੇ। ਤਾਂ ਇਹਨਾਂ ਦਾ ਰਾਜ ਕਿੱਥੇ ਸੀ? ਇਹ ਤਕਰੀਬਨ ਉੱਤਰ ਭਾਰਤ ਦੇ ਵਿੱਚ ਸੀਗੇ, ਉੱਤਰ ਪ੍ਰਦੇਸ਼ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਇਹਨਾਂ ਦਾ ਰਾਜ ਸੀਗਾ ਜੀ। ਸਤਾਰਾਂ ਦਾ ਇਹ ਆ ਗਿਆ। ਅਠਾਰਾਂ, ਅਮਰਕੋਸ਼ ਗ੍ਰੰਥ ਕਿਸ ਦਾ ਹੈ? ਵੀ ਅਮਰਕੋਸ਼ ਗ੍ਰੰਥ ਕਿਹਨੇ ਲਿਖਿਆ ਹੈਗਾ? ਠੀਕ ਹੈ ਜੀ, ਅਮਰਕੋਸ਼ ਗ੍ਰੰਥ ਲਿਖਿਆ ਭਾਈ ਅਮਰ ਸਿੰਘ ਨੇ, ਨਾਂ ਤੋਂ ਪਤਾ ਲੱਗਦਾ ਅਮਰ ਸਿੰਘ, ਅਮਰ ਸਿੰਘ ਨੇ ਇਹ ਗ੍ਰੰਥ ਲਿਖਿਆ ਹੈਗਾ, ਅਮਰਕੋਸ਼ ਗ੍ਰੰਥ ਲਿਖਿਆ ਅਮਰ ਸਿੰਘ ਲਿਖਿਆ ਹੈਗਾ। ਉੱਨੀਵਾਂ ਕੁਐਸਚਨ ਆ ਗਿਆ ਜੀ, ਰਾਜ ਤਰੰਗਣੀ, ਰਾਜ ਤਰੰਗਣੀ ਕਿਸ ਦੀ ਰਚਨਾ ਗੀ? ਰਾਜ ਤਰੰਗਣੀ ਕਿਹਦੀ ਰਚਨਾ? ਇਹ ਮਤਲਬ ਰਾਜ ਤਰੰਗਣੀ ਕਿਤਾਬ ਕਿਹਨੇ ਲਿਖੀ ਹੈ? ਇਹ ਲਿਖੀ ਹੈ ਜੀ ਕਲਹਣ ਨੇ। ਰਾਜ ਤਰੰਗਣੀ ਕਿਤਾਬ ਲਿਖੀ ਹੈ ਕਲਹਣ ਨੇ। ਤੇ ਇਹ ਰਾਜ ਤਰੰਗਣੀ ਕਿਤਾਬ ਦੇ ਵਿੱਚ ਕਲਹਣ ਨੇ ਕਸ਼ਮੀਰ ਦਾ ਇਤਿਹਾਸ ਲਿਖਿਆ ਹੈ, ਕਸ਼ਮੀਰ ਬਾਰੇ ਸਾਰਾ ਇਤਿਹਾਸ ਲਿਖਿਆ ਹੋਇਆ। ਰਾਜ ਤਰੰਗਣੀ ਬੁੱਕ ਕਿਹਦੀ ਹੈ ਜੀ? ਕਲਹਣ ਦੀ ਆ। ਵੀਹਵਾਂ ਕੁਐਸਚਨ ਆ ਗਿਆ ਜੀ, ਕਾਲੀਦਾਸ ਦੀ ਰਚਨਾ ਕਿਹੜੀ ਆ? ਹੁਣ ਕਾਲੀਦਾਸ ਵੀ ਕੀ ਆ ਵੀ ਇਹ ਵੀ ਕਹਿ ਲਈਏ ਗੁਪਤ ਸਾਮਰਾਜ ਸਮੇਂ ਦਾ ਕੀ ਆ ਮਹਾਨ ਵਿਦਵਾਨ ਹੋਇਆ, ਨਾਟਕਕਾਰ ਹੋਇਆ ਗਾ ਇਹ ਕਾਲੀਦਾਸ। ਇਹ ਜਿਹੜਾ ਚੰਦਰਗੁਪਤ ਦੂਜਾ ਹੋਇਆ ਨਾ, ਚੰਦਰਗੁਪਤ ਮਤਲਬ ਸਮੁੰਦਰਗੁਪਤ ਦਾ ਮੁੰਡਾ ਜਿਹੜਾ ਚੰਦਰਗੁਪਤ ਦੂਜਾ, ਜਿਹਨੂੰ ਆਪਾਂ ਚੰਦਰਗੁਪਤ ਬਿਕਰਮਾਦਿੱਤਿਆ ਵੀ ਕਹਿੰਦੇ ਆ, ਉਹਦੇ ਦਰਬਾਰ ਦੇ ਵਿੱਚ ਨੌ ਰਤਨ ਹੋਏ ਸੀਗੇ। ਇੱਕ ਅਕਬਰ ਆਉਂਦਾ ਗਾ ਅੱਗੇ ਆਪਾਂ ਪੜਾਂਗੇ ਮੁਗਲਾਂ 'ਚ, ਉਹਦੇ ਦਰਬਾਰ 'ਚ ਵੀ ਨੌ ਰਤਨ ਹੋਏ ਸੀ। ਇਹ ਜਿਹੜਾ ਚੰਦਰਗੁਪਤ ਦੂਜਾ ਗਾ, ਇਹਦੇ ਦਰਬਾਰ 'ਚ ਨੌ ਰਤਨ ਹੋਇਆ, ਮਤਲਬ ਨੌ ਬੰਦੇ ਜਿਹੜੇ ਬੈਠੇ ਇਹਦੇ ਦਰਬਾਰ 'ਚ, ਕੋਈ ਵਿਦਵਾਨ ਆ, ਕੋਈ ਨਾਟਕਕਾਰ ਆ, ਕੋਈ ਗਣਿਤਕਾਰ ਆ, ਕੋਈ ਕਾਸ ਨਾਲ ਸੰਬੰਧਿਤ ਆ, ਨੌ ਰਤਨ ਸੀਗੇ। ਨੌ ਰਤਨਾਂ 'ਚੋਂ ਕਾਲੀਦਾਸ ਵੀ ਇਹਦੇ ਦਰਬਾਰ 'ਚ ਸੀਗਾ। ਤਾਂ ਕਾਲੀਦਾਸ ਇੱਕ ਮਹਾਨ ਕਹਿ ਲਈਏ ਵਿਦਵਾਨ ਤੇ ਨਾਟਕਕਾਰ ਹੋਇਆ। ਤਾਂ ਕਾਲੀਦਾਸ ਦੀਆਂ ਰਚਨਾਵਾਂ ਕਿਹੜੀਆਂ? ਸਾਰੀਆਂ ਕਾਲੀਦਾਸ ਦੀਆਂ, ਸ਼ਕੁੰਤਲਮ, ਮੇਘਦੂਤ, ਮਾਲਵਿਕਾ ਅਗਨੀਮਿੱਤਰ, ਉਪਰੋਕਤ ਸਾਰੀਆਂ। ਤਾਂ ਉਪਰੋਕਤ ਸਾਰੇ ਇਹਦਾ ਉੱਤਰ ਆ ਜੂਗਾ ਜੀ। ਠੀਕ ਹੈ ਜੀ। ਕਾਲੀਦਾਸ ਕਿਹੜੇ ਕਾਲ ਦਾ? ਗੁਪਤ ਕਾਲ ਦਾ ਮਹਾਨ ਵਿਦਵਾਨ ਤੇ ਨਾਟਕਕਾਰ ਹੋਇਆ, ਨਾਟਕ ਲਿਖੇ ਨੇ। ਕਿਹਦੇ ਦਰਬਾਰ 'ਚ ਹੋਇਆ ਇਹ? ਚੰਦਰਗੁਪਤ ਦੂਜੇ ਦੇ ਦਰਬਾਰ 'ਚ। ਨੌ ਰਤਨਾਂ 'ਚੋਂ ਇੱਕ ਸੀਗਾ ਇਹ। ਠੀਕ ਹੈ ਜੀ, ਨੌ ਰਤਨ ਸੀ ਉਹਦੇ ਦਰਬਾਰ 'ਚ, ਨੌ, ਜਿਵੇਂ ਅਮਰ ਸਿੰਘ ਸੀ, ਕਾਲੀਦਾਸ, ਧਨਵੰਤਰੀ ਤੇ ਹਰੀਸੇਨ, ਸ਼ੰਕੂ, ਵਰੁਚੀ, ਬਰਾਹਮੇਰ, ਬੇਤਾਲ ਭੱਟ, ਇਸ ਤਰ੍ਹਾਂ ਅੱਠ ਨੌ ਬੰਦੇ ਇਹਦੇ ਦਰਬਾਰ ਸੀ ਮੇਨ। ਇੱਕੀਵਾਂ ਕੁਐਸਚਨ ਆ ਗਿਆ ਜੀ, ਸਤੀ ਪ੍ਰਥਾ ਬਾਰੇ ਕਿਸ ਅਭਿਲੇਖ ਤੋਂ ਪਤਾ ਲੱਗਦਾ ਗਾ ਵੀ ਉਦੋਂ ਗੁਪਤ ਕਾਲ ਦੇ ਵਿੱਚ ਕੋਈ ਸਤੀ ਪ੍ਰਥਾ ਸੀਗੀ, ਵੀ ਔਰਤ ਨੂੰ ਸਤੀ ਕੀਤਾ ਜਾਂਦਾ ਸੀ, ਤਾਂ ਇਹ ਕਿਹੜੇ ਅਭਿਲੇਖ ਤੋਂ ਪਤਾ ਲੱਗਦਾ ਗਾ? ਤਾਂ ਇਹਦਾ ਉੱਤਰ ਆਉਂਦਾ ਜੀ ਏਰਨ ਅਭਿਲੇਖ। ਏਰਨ ਅਭਿਲੇਖ ਤੋਂ ਪਤਾ ਲੱਗਦਾ ਗਾ। ਠੀਕ ਹੈ ਜੀ, ਸਤੀ ਪ੍ਰਥਾ ਬਾਰੇ ਕਿਹੜੇ ਅਭਿਲੇਖ ਤੋਂ ਪਤਾ ਲੱਗਦਾ ਗਾ? ਇਹ ਲੱਗਦਾ ਗਾ ਏਰਨ ਅਭਿਲੇਖ ਤੋਂ ਪਤਾ ਲੱਗਦਾ ਗਾ। ਤੇ ਏਰਨ ਅਭਿਲੇਖ ਆ ਜਿਹੜਾ, ਇਹ ਇੱਕ ਗੁਪਤ ਰਾਜਾ ਗਾ ਭਾਨੂ ਗੁਪਤ, ਉਹਦੇ ਸਮੇਂ 'ਚ ਇਹ ਏਰਨ ਅਭਿਲੇਖ ਲਿਖਿਆ ਗਿਆ। ਉਹਦੇ ਬਾਰੇ 'ਚ ਲਿਖਿਆ ਗਿਆ ਵੀ ਏਰਨ ਅਭਿਲੇਖ ਜਿੱਥੇ ਸਤੀ ਪ੍ਰਥਾ ਦਾ ਜ਼ਿਕਰ ਮਿਲਦਾ, ਉਹ ਕਿਹੜੇ ਰਾਜੇ ਨਾਲ ਸੰਬੰਧਿਤ ਆ ਜਾਂ ਕਿਹੜੇ ਰਾਜੇ ਸਮੇਂ ਲਿਖਿਆ ਗਿਆ? ਭਾਨੂ ਗੁਪਤ, ਭਾਨੂ ਗੁਪਤ ਦੇ ਸਮੇਂ ਉਹ ਲਿਖਿਆ ਗਿਆ। ਬਾਈਵਾਂ ਕੁਐਸਚਨ ਹੈ, ਸੋਨੇ ਦੇ ਸਿੱਕਿਆਂ ਨੂੰ ਕੀ ਕਿਹਾ ਜਾਂਦਾ? ਵੀ ਗੁਪਤ ਕਾਲ ਦੇ ਵਿੱਚ ਸੋਨੇ ਦੇ ਸਿੱਕਿਆਂ ਨੂੰ ਕੀ ਕਿਹਾ ਜਾਂਦਾ ਸੀ? ਤਾਂ ਸੋਨੇ ਦੇ ਸਿੱਕਿਆਂ ਨੂੰ ਦਿਨਾਰ ਕਹਿੰਦੇ ਸੀਗੇ ਜੀ, ਦਿਨਾਰ ਕਿਹਾ ਜਾਂਦਾ ਸੀ ਸੋਨੇ ਦੇ ਸਿੱਕਿਆਂ ਨੂੰ ਗੁਪਤ ਕਾਲ ਦੇ ਵਿੱਚ। ਤੇਈਵਾਂ ਕੁਐਸਚਨ ਆ ਗਿਆ ਜੀ, ਮਹਿਰੌਲੀ ਦਾ ਲੋਹ ਸਤੰਭ ਕਿਹੜੇ ਰਾਜੇ ਬਾਰੇ ਦੱਸਦਾ? ਜਿਹੜਾ ਮਹਿਰੌਲੀ ਦਾ ਲੋਹ ਸਤੰਭ ਆ, ਇਹ ਕਿਹੜੇ ਰਾਜੇ ਬਾਰੇ ਦੱਸਦਾ? ਇਹ ਦੱਸਦਾ ਜੀ ਚੰਦਰਗੁਪਤ ਦੂਜੇ ਬਾਰੇ। ਚੰਦਰਗੁਪਤ ਜਿਹੜਾ ਦੂਜਾ ਹੋਇਆਗਾ, ਜਿਹਨੂੰ ਆਪਾਂ ਚੰਦਰਗੁਪਤ ਬਿਕਰਮਾਦਿੱਤਿਆ ਵੀ ਕਹਿੰਦੇ ਆ, ਉਹਦੇ ਬਾਰੇ ਇਹ ਲੋਹ ਸਤੰਭ ਮਿਲਦਾ ਮਹਿਰੌਲੀ। ਮਹਿਰੌਲੀ ਕਿੱਥੇ ਆ? ਦਿੱਲੀ ਦੇ ਵਿੱਚ ਆ। ਉੱਥੇ ਇੱਕ ਲੋਹੇ ਦਾ ਸਤੰਭ ਆ, ਲੋਹੇ ਦਾ ਪਿੱਲਰ ਆ, ਉਹਦੇ ਉੱਤੇ ਜਾਣਕਾਰੀ ਲਿਖੀ ਆ ਚੰਦਰਗੁਪਤ ਦੂਜੇ ਬਾਰੇ ਵੀ ਜਿਹੜਾ ਚੰਦਰਗੁਪਤ ਦੂਜਾ ਰਾਜਾ ਹੋਇਆ ਭਾਈ ਗੁਪਤ ਵੰਸ਼ ਦਾ, ਉਹ ਬੜਾ ਮਹਾਨ ਰਾਜਾ ਸੀ ਤੇ ਉਹਨੇ ਪਹਾੜੀਆਂ ਪਹੂੜੀਆਂ ਪਾਰ ਕਰਕੇ ਇੱਧਰ ਸਿੰਧ ਇਲਾਕਿਆ ਪਾਰ ਕਰਕੇ ਗਾਹਾਂ ਇਹਨੇ ਕਈ ਹੋਰ ਇਲਾਕੇ ਈਰਾਨ ਇਰਾਕ ਬੰਨੀ ਵੀ ਜਿੱਤੇ ਸੀਗੇ। ਮਤਲਬ ਇਹਦੀ ਪ੍ਰਸ਼ੰਸਾ ਦੇ ਵਿੱਚ ਮਹਿਰੌਲੀ ਦਾ ਜਿਹੜਾ ਲੋਹ ਸਤੰਭ ਆ, ਉੱਥੇ ਜਾਣਕਾਰੀ ਲਿਖੀ ਹੋਈ ਹੈ ਜੀ।
ਚੌਵੀਵਾਂ ਕੁਐਸਚਨ ਆ ਗਿਆ ਜੀ ਅੱਗੇ, ਕਿਸ ਦੇ ਦਰਬਾਰ 'ਚ ਨੌ ਰਤਨ ਸੀ? ਪਿੱਛੇ ਗੱਲ ਕਰਕੇ ਹਟੇ ਆਪਾਂ ਵੀ ਭਾਈ ਚੰਦਰਗੁਪਤ ਦੂਜਾ ਜਿਹੜਾ ਰਾਜਾ ਹੋਇਆ, ਉਹਦੇ ਦਰਬਾਰ ਦੇ ਵਿੱਚ ਨੌ ਰਤਨ ਸੀਗੇ, ਨੌ ਖਾਸ ਬੰਦੇ ਬੈਠੇ ਸੀਗੇ, ਜਿਹਦੇ ਵਿੱਚ ਕਾਲੀਦਾਸ ਹੋਰੀ ਸੀਗੇ ਜੀ, ਬਰਾਹਮਿਹਰ ਸੀ, ਅਮਰ ਸਿੰਘ ਸੀ, ਅਮਰ ਸਿੰਘ ਨੇ ਅਮਰਕੋਸ਼ ਗ੍ਰੰਥ ਲਿਖਿਆ ਹੈਗਾ। ਇਹ ਬੰਦੇ ਸਾਰੇ ਚੰਦਰਗੁਪਤ ਦੂਜੇ ਦੇ ਦਰਬਾਰ 'ਚ ਹੋਏ ਆ, ਨੌ ਰਤਨ ਸੀਗੇ। ਪੱਚੀਵਾਂ ਕੁਐਸਚਨ ਹੈ, ਨਲੰਦਾ ਯੂਨੀਵਰਸਿਟੀ ਦੀ ਸਥਾਪਨਾ, ਨਲੰਦਾ ਯੂਨੀਵਰਸਿਟੀ ਦੀ ਸਥਾਪਨਾ ਕਿਸ ਦੇ ਸਮੇਂ ਹੋਈ? ਵੀ ਕਿਹੜਾ ਰਾਜਾ ਸੀ ਗੁਪਤਿਆਂ ਦਾ ਜਿਹਦੇ ਸਮੇਂ ਨਲੰਦਾ ਯੂਨੀਵਰਸਿਟੀ ਦੀ ਸਥਾਪਨਾ ਹੁੰਦੀ ਹੈ? ਉਹ ਹੋਈ ਹੈ ਜੀ ਕੁਮਾਰ ਗੁਪਤ ਦੇ ਸਮੇਂ। ਆਪਾਂ ਇਹਨੂੰ ਕੁਮਾਰ ਗੁਪਤ ਪਹਿਲਾ ਵੀ ਕਹਿ ਦਿੰਦੇ ਹਾਂ ਜਾਂ ਇਕੱਲਾ ਕੁਮਾਰ ਗੁਪਤ, ਠੀਕ ਹੈ। ਜਦੋਂ ਚੰਦਰਗੁਪਤ ਦੂਜਾ ਜਦੋਂ ਮਰ ਗਿਆ ਸੀ, ਚੰਦਰਗੁਪਤ ਦੂਜੇ ਦਾ ਮੁੰਡਾ ਗਾ ਕੁਮਾਰ ਗੁਪਤ, ਵੀ ਚੰਦਰਗੁਪਤ ਦੂਜਾ ਮਰ ਗਿਆ, ਉਹਦੇ ਪਿੱਛੋਂ ਕੁਮਾਰ ਗੁਪਤ ਜਿਹੜਾ ਗੱਦੀ ਤੇ ਬੈਠਾ, ਉਹਨੇ ਫਿਰ ਕੀ ਕੀਤਾ ਜੀ, ਨਲੰਦਾ ਯੂਨੀਵਰਸਿਟੀ ਬਿਹਾਰ ਦੇ ਵਿੱਚ ਇੱਕ ਯੂਨੀਵਰਸਿਟੀ ਖੁਲਵਾਈ, ਵਿਸ਼ਵ ਵਿਦਿਆਲਿਆ ਬਣਾਇਆ। ਤੇ ਇੱਥੇ ਇਹੀ ਪੁੱਛਿਆ ਵੀ ਉਹ ਯੂਨੀਵਰਸਿਟੀ ਦੀ ਸਥਾਪਨਾ ਕਿਹਦੇ ਸਮੇਂ ਹੋਈ ਆ? ਕੁਮਾਰ ਗੁਪਤ ਪਹਿਲੇ ਦੇ ਸਮੇਂ ਹੋਈ ਆ, ਜਿਹਨੂੰ ਆਕਸਫੋਰਡ ਆਫ ਮਹਾਯਾਨ ਵੀ ਕਹਿੰਦੇ। ਕਿਹੜੀ ਇਹ ਨਲੰਦਾ ਯੂਨੀਵਰਸਿਟੀ ਹੈ? ਇਹ ਬੁੱਧ ਧਰਮ ਨਾਲ ਰਿਲੇਟਡ ਆ। ਇਹ ਵੀ ਬੜਾ ਮੇਨ ਕੁਐਸਚਨ ਆ ਵੀ ਨਲੰਦਾ ਯੂਨੀਵਰਸਿਟੀ ਦਾ ਸੰਬੰਧ ਕਿਹੜੇ ਧਰਮ ਦੇ ਨਾਲ ਆ? ਇਹ ਬੁੱਧ ਧਰਮ ਨਾਲ ਰਿਲੇਟਡ ਯੂਨੀਵਰਸਿਟੀ ਹੈ ਜੀ। ਅੱਗੇ ਛੱਬੀਵਾਂ ਕੁਐਸਚਨ ਆ ਗਿਆ, ਫਾਹੀਆਨ ਕਿਤਾਬ ਕਿਹਨੇ ਲਿਖੀ ਆ? ਸੌਰੀ, ਫਾਹੀਆਨ ਨੇ ਕਿਹੜੀ ਕਿਤਾਬ ਲਿਖੀ ਆ? ਫਾਹੀਆਨ ਨੇ, ਕਿਉਂਕਿ ਚੀਨੀ ਯਾਤਰੀ ਆਇਆ ਸੀ ਫਾਹੀਆਨ, ਕਿਹਦੇ ਸਮੇਂ ਆਇਆ ਸੀ? ਮੈਂ ਪਹਿਲਾਂ ਵੀ ਦੱਸਤਾ ਵੀ ਭਾਈ ਇਹ ਫਾਹੀਆਨ ਆ ਜਿਹੜਾ, ਇਹ ਚੰਦਰਗੁਪਤ ਦੂਜੇ ਦੇ ਸਮੇਂ ਭਾਰਤ ਆਇਆ ਸੀਗਾ। ਤੇ ਇਹਨੇ ਕਿਤਾਬ ਕਿਹੜੀ ਲਿਖੀ ਹੈ ਜੀ? ਫੋ ਕਬੋਕੀ, ਫੱਫੇ ਤੇ ਇਹਦਾ ਨਾਂ ਪੈਂਦਾ, ਤੇ ਫੋ ਕਬੋਕੀ ਇਹਨੇ ਕਿਤਾਬ ਲਿਖੀ ਆ। ਸਤਾਈਵਾਂ ਕੁਐਸਚਨ ਆ, ਪ੍ਰਾਚੀਨ ਭਾਰਤੀ ਇਤਿਹਾਸ ਦਾ ਸੁਨਹਿਰੀ ਯੁੱਗ ਕਿਹਾ ਜਾਂਦਾ ਹੈਗਾ? ਮੌਰੀਆ ਕਾਲ ਨੂੰ, ਗੁਪਤ ਕਾਲ ਨੂੰ, ਸਮੁੰਦਰਗੁਪਤ ਦੇ ਨੂੰ ਜਾਂ ਕੋਈ ਨਹੀਂ? ਇਹ ਜਿਹੜਾ ਪੂਰਾ ਗੁਪਤ ਕਾਲ ਪੜ੍ਹਦੇ ਹਾਂ ਆਪਾਂ, ਇਸ ਗੁਪਤ ਕਾਲ ਦੇ ਵਿੱਚ ਹਰ ਪੱਖੋਂ ਵਿਕਾਸ ਹੋਇਆਗਾ, ਚਾਹੇ ਉਹ ਸਮਾਜਿਕ, ਆਰਥਿਕ, ਰਾਜਨੀਤਿਕ, ਸੱਭਿਆਚਾਰ, ਸਾਹਿਤਕ, ਹਰ ਪੱਖੋਂ ਵਿਕਾਸ ਹੋਇਆ। ਇਸੇ ਕਰਕੇ ਗੁਪਤ ਕਾਲ ਨੂੰ ਪ੍ਰਾਚੀਨ ਭਾਰਤੀ ਇਤਿਹਾਸ ਦਾ ਸੁਨਹਿਰੀ ਯੁੱਗ ਕਿਹਾ ਜਾਂਦਾ ਜੀ। ਅਠਾਈਵਾਂ ਕੁਐਸਚਨ ਆ ਗਿਆ ਜੀ, ਪੰਚ ਸਿਧਾਂਤਕ, ਪੰਚ ਸਿਧਾਂਤਕ ਜਿਹੜਾ ਗ੍ਰੰਥ ਆ ਇਹ ਕਿਸ ਨੇ ਲਿਖਿਆ ਗਾ? ਪੰਚ ਸਿਧਾਂਤਕ ਜਿਹੜਾ ਗ੍ਰੰਥ ਆ ਇਹ ਕਿਸ ਨੇ ਲਿਖਿਆ ਗਾ? ਤਾਂ ਇਹਦਾ ਉੱਤਰ ਆਊਗਾ ਜੀ ਬਰਾਹਮਿਹਰ। ਬਰਾਹਮਿਹਰ ਨੇ ਲਿਖਿਆ ਗਾ। ਬਰਾਹਮਿਹਰ ਕੌਣ ਸੀ? ਗੁਪਤ ਕਾਲ ਦਾ ਇਹ ਭਾਈ ਖਗੋਲ ਵਿਗਿਆਨੀ ਹੋਇਆਗਾ, ਵਿਗਿਆਨੀ ਸੀ, ਖਗੋਲ ਬਾਰੇ, ਪੁਲਾੜ ਬਾਰੇ ਇਹਨੂੰ ਜਾਣਕਾਰੀ ਸੀਗੀ। ਇਸੇ ਕਰਕੇ ਇਹਨੇ ਪੁਲਾੜ ਬਾਰੇ ਪੰਚ ਸਿਧਾਂਤ ਦਿੱਤੇ ਆ, ਪੰਚ ਸਿਧਾਂਤਕ ਗ੍ਰੰਥ ਲਿਖਿਆ ਗਾ। ਇਹ ਤੋਂ ਇਲਾਵਾ ਇਹਨੇ ਜੋਤਿਸ਼ ਵਿੱਦਿਆ ਬਾਰੇ ਵੀ ਜਿਹੜੇ ਗ੍ਰੰਥ ਲਿਖੇ ਆ, ਜਿਹਦੇ ਵਿੱਚ ਇਹਨੇ ਬ੍ਰਹਤ ਸੰਹਿਤਾ ਤੇ ਇੱਕ ਯੋਗ ਯਾਤਰਾ ਇਹ ਵੀ ਲਿਖਿਆ। ਵੀ ਬਰਾਹਮਿਹਰ ਕੌਣ ਸੀ? ਚੰਦਰਗੁਪਤ ਦੂਜੇ ਦੇ ਦਰਬਾਰ 'ਚ ਨੌ ਰਤਨਾਂ 'ਚੋਂ ਇੱਕ ਸੀ, ਖਗੋਲ ਵਿਗਿਆਨੀ ਸੀ, ਪੁਲਾੜ ਬਾਰੇ ਜਾਣਦਾ ਸੀ ਇਹ ਬੰਦਾ, ਖਗੋਲ ਵਿਗਿਆਨੀ ਸੀਗਾ ਜੀ। ਤੇ ਪੰਜ ਸਿਧਾਂਤਕ ਗ੍ਰੰਥ ਇਸੇ ਦੀ ਆ। ਉਨੱਤੀਵਾਂ ਕੁਐਸਚਨ ਆ ਗਿਆ ਜੀ, ਸਕੁੰਤਲਾ ਨਾਟਕ ਕਿਸ ਬਾਰੇ ਹੈ? ਸਕੁੰਤਲਾ ਇਹ ਲਿਖਿਆ ਨਾਟਕ ਕਿਹਨੇ? ਕਾਲੀਦਾਸ ਨੇ ਲਿਖਿਆ, ਪਰ ਇਹਦੇ ਵਿੱਚ ਜੇਕਰ ਮਿਲਦਾ ਦੁਸ਼ੰਤ, ਦੁਸ਼ੰਤ ਜਿਹੜਾ ਰਾਜਾ ਦੁਸ਼ੰਤ ਸੀ ਉਹਦੇ ਬਾਰੇ ਇਹਦੇ ਵਿੱਚ ਜਾਣਕਾਰੀ ਮਿਲਦੀ ਆ।
ਤੀਹਵਾਂ ਕੁਐਸਚਨ ਆ, ਕਿਸ ਸ਼ਾਸਕ ਨੇ ਨਾਗ ਵੰਸ਼ ਨਾਲ ਵਿਵਾਹਕ ਸੰਬੰਧ ਕਾਇਮ ਕੀਤੇ? ਤੀਹਵੇਂ ਦਾ ਕੀ ਆਜੂਗਾ ਜੀ? ਸੀ ਆਜੂਗਾ, ਚੰਦਰਗੁਪਤ ਦੂਜਾ। ਠੀਕ ਹੈ, ਜਿਹੜਾ ਚੰਦਰਗੁਪਤ ਦੂਜਾ ਰਾਜਾ ਹੋਇਆ ਉਹਨੇ ਨਾਗਵੰਸ਼ ਦੇ ਨਾਲ ਵਿਵਾਹਕ ਜਿਹੜੇ ਵਿਆਹ ਵਾਲੇ ਸੰਬੰਧ ਕਾਇਮ ਕੀਤੇ ਸੀ। ਜਿਵੇਂ ਚੰਦਰਗੁਪਤ ਪਹਿਲੇ ਨੇ ਲਿੱਛਵੀ ਵੰਸ਼ ਨਾਲ ਵਿਆਹ ਕਰਵਾਏ ਸੀਗੇ, ਉਹਦੇ ਜਿਹੜਾ ਮੁੰਡਾ ਹੋਇਆ ਸੀ ਸਮੁੰਦਰਗੁਪਤ, ਉਹ ਇਸੇ ਕਰਕੇ ਲਿੱਛਵੀ ਦੋਹਤਾ ਕਹਾਇਆ ਸੀ। ਹੁਣ ਜਿਹੜਾ ਚੰਦਰਗੁਪਤ ਦੂਜਾ ਗਾ, ਇਹਨੇ ਨਾਗਵੰਸ਼ ਨਾਗਵੰਸ਼ ਦੇ ਨਾਲ ਜਿਹੜੇ ਵਿਵਾਹ ਵਾਲੇ ਸੰਬੰਧ ਕਾਇਮ ਕੀਤੇ। ਇਕੱਤੀਵਾਂ ਕੁਐਸਚਨ ਆ ਜੀ, ਕਿਸ ਸ਼ਾਸਕ ਨੂੰ ਕਵੀ ਰਾਜ ਦੀ ਉਪਾਧੀ ਵੀ ਮਿਲੀ ਹੋਈ ਆ? ਤਾਂ ਕਿਹਨੂੰ ਮਿਲੀ ਆ ਜੀ? ਸਮੁੰਦਰਗੁਪਤ ਨੂੰ ਮਿਲੀ ਆ। ਜਿਹੜਾ ਸਮੁੰਦਰਗੁਪਤ ਸੀਗਾ ਇਹ ਸੰਗੀਤ ਪ੍ਰੇਮੀ ਸੀਗਾ ਬੰਦਾ, ਸੰਗੀਤ ਪ੍ਰੇਮੀ ਸੀ, ਤਬਲੇ ਤੁਬਲੇ ਜੇ ਵੀ ਵਜਾਉਂਦਾ ਰਹਿੰਦਾ ਸੀਗਾ, ਸ਼ੌਕੀਨ ਸੀ, ਬਾਜੇ ਬੂਜੇ ਵਜਾਉਂਦਾ ਸੀਗਾ, ਤੇ ਇਹਨੂੰ ਫਿਰ ਕਵੀ ਰਾਜ ਇਹਦੀ ਉਪਾਧੀ ਮਿਲੀ ਹੋਈ ਆ। ਤਾਂ ਇਕੱਤੀਵੇਂ ਦਾ ਉੱਤਰ ਆ ਗਿਆ ਜੀ ਸੀ, ਸਮੁੰਦਰਗੁਪਤ। ਬੱਤੀਵਾਂ ਕੁਐਸਚਨ ਹੈ ਜੀ, ਚੰਦਰਗੁਪਤ ਦੂਜੇ ਨੇ ਗੁਪਤ ਸਾਮਰਾਜ ਦੀ ਦੂਜੀ ਰਾਜਧਾਨੀ ਕਿਹੜੀ ਬਣਾਈ ਸੀਗੀ? ਤਾਂ ਬੱਤੀਵੇਂ ਦਾ ਕੀ ਆਜੂ ਜੀ ਉੱਤਰ? ਸੀ ਆਜੂ, ਉਜੈਨ ਨੂੰ ਬਣਾਇਆ ਸੀਗਾ ਚੰਦਰਗੁਪਤ ਦੂਜੇ ਨੇ, ਕਿਉਂਕਿ ਚੰਦਰਗੁਪਤ ਦੂਜੇ ਦਾ ਸਾਮਰਾਜ ਕਾਫੀ ਫੈਲ ਗਿਆ ਸੀਗਾ। ਉਹਦਾ ਕਹਿ ਲਈਏ ਵੀ ਉੱਤਰ ਦੇ ਵਿੱਚ ਹਿਮਾਲਿਆ ਤੋਂ ਲੈ ਕੇ ਦੱਖਣ ਦੇ ਵਿੱਚ ਨਰਮਦਾ ਨਦੀ ਤੱਕ, ਤੇ ਪੂਰਬ ਦੇ ਵਿੱਚ ਬ੍ਰਹਮਪੁੱਤਰ ਤੋਂ ਲੈ ਕੇ ਤੇ ਪੱਛਮ ਦੇ ਵਿੱਚ ਇੱਧਰ ਅਰਬ ਸਾਗਰ ਤੱਕ ਫੈਲ ਗਿਆ ਸੀ। ਵੈਸੇ ਤਾਂ ਗੁਪਤਿਆਂ ਦੀ ਪਹਿਲੀ ਰਾਜਧਾਨੀ ਆਪਾਂ ਨੂੰ ਪਤਾ ਪਾਟਲੀਪੁੱਤਰ ਸੀ, ਪਰ ਬਾਅਦ ਚ ਉਹਨੇ ਦੂਸਰੀ ਰਾਜਧਾਨੀ ਉਜੈਨ ਨੂੰ ਬਣਾ ਲਿਆ ਸੀ, ਕਿਉਂਕਿ ਰਾਜ ਭਾਗ ਵੱਡਾ ਫੈਲ ਗਿਆ ਸੀ ਉਹਦਾ। ਤੇਤੀਵਾਂ ਕੁਐਸਚਨ ਆ ਜੀ, ਗੁਪਤ ਸਾਮਰਾਜ ਦੇ ਪਤਨ ਦੇ ਕਾਰਨ ਕੀ ਸੀਗੇ? ਹੁਣ ਗੁਪਤ ਸਾਮਰਾਜ ਜਦੋਂ ਖਤਮ ਹੋਊ, ਖਤਮ ਹੋਣ ਦੇ ਪਤਨ ਦੇ ਕੀ ਕਾਰਨ ਬਣਨਗੇ? ਤਾਂ ਇੱਥੇ ਉੱਤਰ ਆਊਗਾ ਜੀ ਹੂਣਾਂ ਦੇ ਹਮਲੇ। ਹੂਣ ਵਿਦੇਸ਼ੀ ਜਾਤੀ ਆਊਗੀ, ਇਹ ਮੱਧ ਏਸ਼ੀਆ ਦੀ ਬੜੀ ਖੰਖੂਰ ਕਹਿ ਲਈਏ ਭੈੜੀ ਜਾਤੀ ਸੀਗੀ, ਤੇ ਇਹ ਭਾਈ ਆਪਣੇ ਇੱਧਰ ਦੀ ਤਕਸ਼ਲਾ ਗੰਧਾਰ ਹੁੰਦੇ ਹੋਏ ਆਪਣੇ ਇੰਡੀਆ ਦੇ ਵਿੱਚ ਪਹੁੰਚਦੇ ਆ। ਇਹਨਾਂ ਦੇ ਹਮਲਿਆਂ ਦੇ ਕਾਰਨ ਜਿਹੜੇ ਗੁਪਤ ਰਾਜੇ ਆ ਉਹ ਕਮਜ਼ੋਰ ਪੈਣੇ ਸ਼ੁਰੂ ਹੋ ਗਏ ਸੀਗੇ, ਇਹਨਾਂ ਦਾ ਟਾਕਰਾ ਕਰਨ ਦੇ ਉਹ ਯੋਗ ਨਹੀਂ ਸੀਗੇ, ਤੇ ਹੌਲੀ ਹੌਲੀ ਹੂਣਾਂ ਦੇ ਹਮਲਿਆਂ ਕਾਰਨ ਗੁਪਤ ਸਾਮਰਾਜ ਦਾ ਪਤਨ ਸ਼ੁਰੂ ਹੋ ਜੂਗਾ। ਚੌਂਤੀਵਾਂ ਕੁਐਸਚਨ ਆ ਜੀ, ਲਿੱਛਵੀ ਦੋਹਤਾ ਕਿਹਨੂੰ ਕਹਿੰਦੇ ਆ? ਮੈਂ ਇਹ ਆਪਾਂ ਦੋ ਤਿੰਨ ਵਾਰੀ ਗੱਲ ਕਰ ਲਈ ਵੀ ਜਿਹੜਾ ਸਮੁੰਦਰ ਗੁਪਤ ਆ ਉਹਦਾ ਪਿਓ ਸੀ ਚੰਦਰਗੁਪਤ ਪਹਿਲਾ, ਤੇ ਚੰਦਰਗੁਪਤ ਪਹਿਲੇ ਨੇ ਲਿੱਛਵੀ ਰਾਜਕੁਮਾਰੀ ਕੁਮਾਰ ਦੇਵੀ ਨਾਲ ਵਿਆਹ ਕਰਵਾਇਆ ਸੀ, ਤੇ ਸਮੁੰਦਰਗੁਪਤ ਦੇ ਨਾਨਕੇ ਲਿੱਛਵੀ ਵਾਲਿਆਂ ਦੇ ਘਰੇ ਸੀ, ਇਸੇ ਕਰਕੇ ਸਮੁੰਦਰਗੁਪਤ ਨੂੰ ਲਿੱਛਵੀ ਦੋਹਤਾ ਕਹਿੰਦੇ ਆ। ਪੈਂਤੀਵਾਂ ਕੁਐਸਚਨ ਆ ਜੀ, ਮੇਹਰ ਕੁੱਲ ਕੌਣ ਸੀ? ਮੇਹਰ ਕੁੱਲ ਕੌਣ ਸੀ? ਮੇਹਰ ਕੁੱਲ ਇਹ ਹੂਣਾਂ ਦਾ ਸ਼ਾਸਕ ਸੀਗਾ। ਜਿਹੜੇ ਹੂਣ ਆਉਂਦੇ ਆ ਮੱਧ ਏਸ਼ੀਆ ਤੋਂ ਜਾਤੀ ਆਈ ਸੀ, ਜਿਹਦੇ ਕਰਕੇ ਇਹ ਆਪਣੇ ਕਹਿ ਲਈਏ ਵੀ ਗੁਪਤ ਰਾਜੇ ਖਤਮ ਹੋਣੇ ਸ਼ੁਰੂ ਹੋਏ ਸੀਗੇ, ਤੇ ਉਹ ਮੇਹਰ ਕੁੱਲ ਹੋਰਿਆਂ ਕਰਕੇ ਹੋਏ ਸੀ। ਮੇਹਰ ਕੁੱਲ ਹੂਣਾਂ ਦਾ ਇੱਕ ਰਾਜਾ ਸੀ। ਛੱਤੀਵਾਂ ਕੁਐਸਚਨ ਆ ਗਿਆ ਜੀ ਅੱਗੇ, ਗੁਪਤ ਸਾਮਰਾਜ ਨੇ ਕਿਸ ਦੇ ਸ਼ਾਸਨ ਕਾਲ ਦੇ ਵਿੱਚ ਆਪਣੇ ਚਿੰਨ੍ਹ ਛੱਡੇ ਸੀ? ਮਤਲਬ ਗੁਪਤ ਕਾਲ ਦੇ ਵਿੱਚ ਕਹਿ ਲਈਏ ਵੀ ਸਭ ਤੋਂ ਲੰਮਾ ਸਾਮਰਾਜ ਕਿਹਦੇ ਸਮੇਂ ਫੈਲਿਆ ਗੁਪਤ? ਤਾਂ ਉਹ ਫੈਲਿਆ ਸੀ ਚੰਦਰਗੁਪਤ ਦੂਜੇ। ਤਾਂ ਇੱਥੇ ਉੱਤਰ ਕੀ ਆਊਗਾ? ਚੰਦਰਗੁਪਤ ਦੂਜੇ ਨੇ ਬਹੁਤ ਤਕੜੇ ਕੰਮ ਕੀਤੇ। ਉਹਨੇ ਤਕਰੀਬਨ ਸਾਰੇ ਇੰਡੀਆ ਤੇ ਕਬਜ਼ਾ ਕਰ ਲਿਆ ਸੀ, ਬਾਹਰਲੇ ਮੁਲਕਾਂ ਨੂੰ ਵੀ ਜਿੱਤ ਲਿਆ ਸੀਗਾ। ਇੱਧਰ ਸਿੰਧ ਨਦੀ ਟੱਪ ਕੇ, ਸਿੰਧ ਇਲਾਕਾ ਟੱਪ ਕੇ ਇੱਧਰ ਈਰਾਨ ਬੰਨੀ ਚੱਲ ਗਿਆ ਸੀ, ਇੱਧਰੋਂ ਬੰਗਾਲ ਬੰਨੀ, ਸਾਰੇ ਇਲਾਕੇ ਜਿੱਤ ਲਏ ਸੀਗੇ। ਤੇ ਇਸੇ ਕਰਕੇ ਜਿਹੜਾ ਚੰਦਰਗੁਪਤ ਦੂਜਾ, ਉਹਨੇ ਇੱਕ ਬਿਕਰਮਾਦਿੱਤਿਆ ਦੀ ਉਪਾਧੀ ਵੀ ਧਾਰਨ ਕੀਤੀ ਸੀਗੀ। ਚੰਦਰਗੁਪਤ ਦੂਜੇ ਨਾ ਸ਼ਕਾਂ ਦਾ ਇੱਕ ਰਾਜਾ ਹੋਇਆ ਸੀ ਰੁਦਰ ਸਿੰਘ ਤੀਜਾ, ਉਹਨੂੰ ਹਰਾ ਕੇ ਇੱਕ ਉਪਾਧੀ ਧਾਰਨ ਕੀਤੀ ਸੀ ਬਿਕਰਮਾਦਿੱਤਿਆ ਵੀ। ਸਭ ਤੋਂ ਮਹਾਨ ਇਹਨਾਂ ਦੇ ਵਿੱਚ ਜਿਹੜਾ ਰਾਜਾ ਜਿਹਨੇ ਆਪਦੇ ਪਿੱਛੇ ਚਿੰਨ੍ਹ ਛੱਡ ਤੇ ਵੀ ਵਾਕਈ ਮੈਂ ਕੰਮ ਕੀਤਾ ਹੈਗਾ, ਉਹ ਚੰਦਰਗੁਪਤ ਦੂਜਾ ਹੋਇਆ ਜੀ। ਚੰਦਰਗੁਪਤ ਦੂਜਾ, ਜਿਹਦੇ ਦਰਬਾਰ 'ਚ ਨੌ ਰਤਨ ਵੀ ਹੋਏ ਆ ਤੇ ਉਹਦਾ ਆਪਦਾ ਸਾਮਰਾਜ ਵੀ ਬਹੁਤ ਵੱਡਾ ਫੈਲਿਆ। ਤੇ ਚੰਦਰਗੁਪਤ ਦੂਜੇ ਬਾਰੇ ਮਹਿਰੌਲੀ ਦਾ ਲੋਹ ਸਤੰਭ ਵੀ ਦੇਖਿਆ ਆਪਾਂ। ਤਾਂ ਇਹ ਬੰਦੇ ਨੇ ਆਪਣੇ ਚਿੰਨ੍ਹ ਛੱਡਿਆ, ਬਾਕੀ ਇਹਨੇ ਬੰਦੇ ਨੇ ਕੰਮ ਕੀਤਾ ਸੀਗਾ। ਤਾਂ ਚੰਦਰਗੁਪਤ ਦੂਜਾ ਜੂ। ਸੈਂਤੀਵਾਂ ਕੁਐਸਚਨ ਆ ਜੀ, ਹੇਠ ਲਿਖਿਆਂ ਵਿੱਚੋਂ ਕਿਸ ਨੇ ਦਸ਼ਮਲਵ ਪ੍ਰਣਾਲੀ ਤੋਂ ਜਾਣੂ ਕਰਵਾਇਆ? ਹੁਣ ਇੱਥੇ ਆਪਾਂ ਪਿੱਛੇ ਪੜ੍ਹਿਆ ਵੀ ਬੰਦਾ ਭਾਈ ਗਣਿਤਕਾਰ ਕੌਣ ਹੋਇਆਗਾ, ਤਾਂ ਗਣਿਤਕਾਰ ਕੌਣ ਹੋਇਆ? ਉਹ ਆਰੀਆ ਭੱਟ ਸੀ। ਤਾਂ ਆਰੀਆ ਭੱਟ ਨੇ ਲੋਕਾਂ ਨੂੰ ਦਸ਼ਮਲਵ ਪ੍ਰਣਾਲੀ ਤੋਂ ਵੀ ਜਾਣੂ ਕਰਵਾਇਆ ਵੀ ਇੱਕ ਜਿਵੇਂ ਇੱਕ ਨੂੰ ਆਪਾਂ ਅੱਗੇ ਦਸ਼ਮਲਵ ਦੇ ਵਿੱਚ ਹੀ ਵੰਡ ਸਕਦੇ ਹਾਂ, ਤੇ ਜ਼ੀਰੋ ਪੁਆਇੰਟ ਇੱਕ, ਜ਼ੀਰੋ ਪੁਆਇੰਟ ਦੋ ਹੈ ਨਾ, ਇਸ ਤਰ੍ਹਾਂ ਦਸ਼ਮਲਵ ਪ੍ਰਣਾਲੀ ਦੀ ਖੋਜ ਕਿਹਨੇ ਕੀਤੀ ਹੈ ਜੀ? ਆਰੀਆ ਭੱਟ ਨੇ ਕੀਤੀ ਆ। ਆਰੀਆ ਭੱਟ ਦਾ ਇੱਕ ਗ੍ਰੰਥ ਵੀ ਆ, ਆਰੀਆ ਭੱਟਮ। ਆਰੀਆ ਭੱਟਮ ਇਹਨੇ ਗ੍ਰੰਥ ਵੀ ਲਿਖਿਆ ਹੈਗਾ, ਆਰੀਆ ਭੱਟ ਦਾ ਇੱਕ ਗ੍ਰੰਥ ਵੀ ਆ ਆਰੀਆ ਭੱਟਮ। ਇੱਕ ਆਰੀਆ ਸ਼ਤ ਸ਼ਤ ਤੇ ਇੱਕ ਇਹਨੇ ਦਸ ਗਿਤਕ ਸੂਤਰ, ਇਹ ਮਤਲਬ ਇਹਨੇ ਗ੍ਰੰਥ ਲਿਖੇ ਆ। ਇਹਨੇ ਜ਼ੀਰੋ ਦੀ ਖੋਜ ਵੀ ਕੀਤੀ ਆ, ਦਸ਼ਮਲਵ ਪ੍ਰਣਾਲੀ ਦੀ ਖੋਜ ਵੀ ਕੀਤੀ, ਇਹਨੇ ਸੂਰਜ ਤੇ ਚੰਨ ਗ੍ਰਹਿਣ ਬਾਰੇ ਵੀ ਦੱਸਿਆ ਸੀਗਾ। ਇਹ ਬੰਦੇ ਨੇ ਮਤਲਬ ਪੁਲਾੜ ਵਿਗਿਆਨੀ ਸੀ, ਗਣਿਤਕਾਰ ਸੀ, ਬੰਦਾ ਆਲਰਾਊਂਡਰ ਸੀਗਾ ਇਹ। ਤਾਂ ਆਰੀਆ ਭੱਟ ਨੇ ਸਾਨੂੰ ਦਸ਼ਮਲਵ ਪ੍ਰਣਾਲੀ ਤੋਂ ਜਾਣੂ ਕਰਵਾਇਆ ਸੀ। ਅਠੱਤੀਵਾਂ ਆ ਗਿਆ ਜੀ, ਗੁਪਤ ਸਾਮਰਾਜ ਸਮੇਂ ਜ਼ਿਲ੍ਹਿਆਂ ਨੂੰ ਕੀ ਕਿਹਾ ਜਾਂਦਾ ਸੀਗਾ? ਹੁਣ ਜਿਹੜਾ ਗੁਪਤ ਸਾਮਰਾਜ ਸੀਗਾ ਉਹ ਅੱਗੇ ਵੰਡਿਆ ਸੀਗਾ ਜੀ ਸੂਬਿਆਂ ਦੇ ਵਿੱਚ, ਕਹਿ ਲਈਏ ਪ੍ਰਾਂਤਾਂ 'ਚ, ਤੇ ਪ੍ਰਾਂਤਾਂ ਨੂੰ ਕਹਿੰਦੇ ਸੀ ਉਹ ਭੁਗਤੀ, ਪ੍ਰਾਂਤ ਨੂੰ ਉਸ ਵਕਤ ਭੁਗਤੀ ਕਹਿੰਦੇ ਸੀਗੇ। ਤੇ ਜਿਹੜਾ ਪ੍ਰਾਂਤ ਤੋਂ ਬਾਅਦ ਅੱਗੇ ਜ਼ਿਲ੍ਹਾ ਹੁੰਦਾ ਸੀ ਤੇ ਜ਼ਿਲ੍ਹੇ ਨੂੰ ਕਹਿੰਦੇ ਸੀ ਵਿਸ਼, ਜ਼ਿਲ੍ਹੇ ਨੂੰ ਕਹਿੰਦੇ ਸੀ ਵਿਸ਼ ਕਿਹਾ ਜਾਂਦਾ ਸੀ। ਤੇ ਭੁਗਤੀ ਕਿਹਨੂੰ ਕਹਿੰਦੇ ਸੀ? ਭੁਗਤੀ ਕਹਿੰਦੇ ਸੀ ਪ੍ਰਾਂਤ ਨੂੰ, ਪ੍ਰਾਂਤ ਨੂੰ ਭੁਗਤੀ ਕਹਿੰਦੇ ਸੀ ਤੇ ਜ਼ਿਲ੍ਹੇ ਨੂੰ ਵਿਸ਼ ਕਹਿੰਦੇ ਸੀ, ਵਿਸ਼, ਜ਼ਿਲ੍ਹਿਆਂ ਨੂੰ ਵਿਸ਼ ਕਿਹਾ ਜਾਂਦਾ ਸੀ। ਉਨਤਾਲੀਵਾਂ ਕੁਐਸਚਨ ਆ ਗਿਆ ਜੀ, ਬੁੱਧ ਧਰਮ ਦਾ ਮਹਾਕੋਸ਼ ਕਿਸ ਨੂੰ ਕਿਹਾ ਜਾਂਦਾ? ਇਹ ਆਪਾਂ ਪਿਛਲੇ ਬੁੱਧ ਧਰਮ ਵੇਲੇ ਹੀ ਪੜ੍ਹਿਆ ਸੀ। ਤਾਂ ਇਹ ਜਿਹੜਾ ਮਹਾਵਿਭਾਸ਼ ਗ੍ਰੰਥ ਆ, ਇਹਨੂੰ ਭਾਈ ਮਹਾ ਕਹਿ ਲਈਏ ਆਪਾਂ ਕੋਸ਼ ਕਿਹਾ ਜਾਂਦਾ। ਬੁੱਧ ਧਰਮ ਦੀ ਸਾਰੀ ਜਾਣਕਾਰੀ ਤੋਂ ਮਿਲਦੀ ਆ ਮਹਾਕੋਸ਼। ਬੁੱਧ ਧਰਮ ਦਾ ਮਹਾਕੋਸ਼ ਕਿਹਨੂੰ ਕਿਹਾ ਜਾਂਦਾ? ਮਹਾਵਿਭਾਸ਼ ਗ੍ਰੰਥ ਨੂੰ ਕਿਹਾ ਜਾਂਦਾ ਹੈਗਾ। ਚਰਕ ਕਿਸ ਦੇ ਸ਼ਾਸਨਕਾਲ ਦੇ ਵਿੱਚ ਹੋਇਆ ਸੀਗਾ? ਤਾਂ ਚਰਕ ਹੋਇਆ ਸੀਗਾ ਜੀ ਕਨਿਸ਼ਕ ਦੇ, ਕਿਉਂਕਿ ਚਰਕ ਇੱਕ ਵੈਦ ਸੀ, ਚਿਕਿਤਸਕ ਸੀ, ਮੈਡੀਸਨ ਬਾਰੇ ਜਾਣਦਾ ਸੀ। ਚਰਕ ਸੰਹਿਤਾ ਉਹਨੇ ਨਾਂ ਦੀ ਕਿਤਾਬ ਵੀ ਲਿਖੀ ਸੀਗੀ। ਇਹ ਕਨਿਸ਼ਕ ਚ ਕੁਐਸਚਨ ਆ ਗਏ। ਇਕਤਾਲੀਵਾਂ ਕੁਐਸਚਨ ਹੈ ਜੀ, ਕਨਿਸ਼ਕ ਕਿਸ ਵੰਸ਼ ਦਾ ਪ੍ਰਸਿੱਧ ਰਾਜਾ ਹੋਇਆ? ਤਾਂ ਕਨਿਸ਼ਕ ਆਪਾਂ ਨੂੰ ਪਤਾ ਕੁਸ਼ਾਨ ਵੰਸ਼ ਦਾ ਰਾਜਾ ਹੋਇਆ, ਜਿਹਨੇ ਸ਼ੱਕ ਸਾਮਾ ਚਲਾਇਆ ਸੀ ਅਠੱਤਰ ਈਸਵੀ ਚ, ਤੇ ਇੱਕ ਉਹਨੇ ਚੌਥੀ ਬੋਧ ਸਭਾ ਵੀ ਕਰਵਾਈ ਸੀਗੀ ਕਸ਼ਮੀਰ ਦੇ ਵਿੱਚ।
ਬਿਆਲੀਵਾਂ ਕੁਐਸਚਨ ਆ ਜੀ, ਕਨਿਸ਼ਕ ਨੇ ਸ਼ੱਕ ਸੰਮਤ ਕਦੋਂ ਚਲਾਇਆ ਸੀ? ਅਠੱਤਰ ਏਡੀ 'ਚ ਚਲਾਇਆ ਸੀਗਾ, ਜਿਹਦੇ ਮੁਤਾਬਕ ਆਪਣੇ ਦੇਸੀ ਮਹੀਨੇ ਚੱਲਦੇ ਆ। ਦੇਸੀ ਮਹੀਨਾ ਪਹਿਲਾਂ ਚੇਤ ਆ, ਹੁਣ ਚੜ੍ਹਨ ਵਾਲਾ ਵੀ ਆ ਚੇਤ ਕੱਲ੍ਹ ਨੂੰ, ਸ਼ਾਇਦ ਕੱਲ੍ਹ ਤੋਂ ਨਵਾਂ ਸਾਲ ਹੀ ਚੱਲਣ ਵਾਲਾ ਹੈਗਾ ਸ਼ੱਕ ਸੰਮਤ ਦੇ ਮੁਤਾਬਕ। ਤਰਤਾਲੀਵਾਂ ਕੁਐਸਚਨ ਆ ਜੀ, ਕਨਿਸ਼ਕ ਨੇ ਆਪਣੀ ਰਾਜਧਾਨੀ ਬਣਾਈ ਸੀਗੀ ਕਨਿਸ਼ਕਪੁਰ, ਪਾਟਲੀਪੁੱਤਰ, ਪੁਰਸ਼ਪੁਰ ਜਾਂ ਸਾਰੇ? ਤਾਂ ਆਪਾਂ ਨੂੰ ਪਤਾ ਜੀ ਉਹਨੇ ਪੁਰਸ਼ਪੁਰ ਵਸਾਇਆ ਸੀ, ਜਿਹਨੂੰ ਬਾਅਦ ਚ ਨਾਂ ਦਿੱਤਾ ਗਿਆ ਪਿਸ਼ਾਵਰ। ਠੀਕ ਹੈ ਜੀ। ਤੇ ਅੱਗੇ ਚੁਤਾਲੀਵਾਂ ਕੁਐਸਚਨ ਆ ਗਿਆ, ਗੰਧਾਰ ਕਲਾ ਸ਼ੈਲੀ ਦਾ ਵਿਕਾਸ ਕਿਹਦੇ ਸਮੇਂ ਹੋਇਆ? ਇਹ ਵੀ ਭਾਈ ਕਨਿਸ਼ਕ ਦੇ ਸਮੇਂ ਹੋਇਆ, ਜਿਹਨੂੰ ਆਪਾਂ ਇੰਡੋ ਗ੍ਰੀਕ ਸ਼ੈਲੀ ਵੀ ਕਹਿੰਦੇ ਆ। ਇੰਡੋ ਗ੍ਰੀਕ ਮਤਲਬ ਭਾਰਤੀ ਯੂਨਾਨੀ ਮਿਸ਼ਰਤ ਕਲਾ, ਜਿਹਨੂੰ ਆਪਾਂ ਗੰਧਾਰ ਸ਼ੈਲੀ ਵੀ ਕਹਿੰਦੇ ਆ, ਇੰਡੋ ਗ੍ਰੀਕ, ਇਹ ਵੀ ਕਨਿਸ਼ਕ ਦੇ ਸਮੇਂ ਹੋਇਆ ਸੀ। ਪੰਤਾਲੀਵਾਂ ਕੁਐਸਚਨ ਆ ਵੀ ਗੁਪਤ ਸੰਮਤ ਕਿਸ ਸ਼ਾਸਕ ਨੇ ਚਲਾਇਆ ਸੀ? ਗੁਪਤ ਸੰਮਤ ਇਹ ਚੰਦਰਗੁਪਤ ਪਹਿਲੇ ਨੇ ਚਲਾਇਆ ਸੀਗਾ ਤਿੰਨ ਸੌ ਵੀਹ ਦੇ ਵਿੱਚ, ਆਪਾਂ ਇਹ ਪਹਿਲਾਂ ਪੜ੍ਹਿਆ ਸੀਗਾ। ਠੀਕ ਹੈ ਜੀ। ਉਮੀਦ ਕਰਦਾ ਵੀ ਤੁਹਾਨੂੰ ਇਹ ਐਮ ਸੀ ਕਿਊ ਸਮਝ ਆਏ ਹੋਣਗੇ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਵੀ ਕਰ ਦਿਓ ਤੇ ਲਾਈਕ ਵੀ ਕਰ ਦਿਓ। ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।